ਆਪਣੀ ਸਮਾਜ ਦੀ ਤਰਾਸਦੀ ਹੁਣ ਇਹੀ ਹੈ ਕਿ ਆਪਾਂ ਮਿੱਟੀ ਨੂੰ ਇੱਕ ਗੰਦਗੀ ਵਾਲੀ ਚੀਜ਼ ਮੰਨਣ ਲੱਗ ਗਏ ਹਾਂ। ਹਾਲਾਂਕਿ ਮਿੱਟੀ ਨੂੰ ਆਪਾਂ ਮਾਂ ਮੰਨਦੇ ਹਾਂ, ਠੀਕ ਹੈ ਨਾ, ਅੱਜ ਦੇ ਦੌਰ 'ਚ, ਪਰ ਆਪਾਂ ਮਿੱਟੀ ਨੂੰ ਇੱਕ ਅਨਹਾਈਜੀਨਿਕ ਚੀਜ਼ ਜਾਂ ਆਪਾਂ ਗੰਦਗੀ ਕਹਿੰਦੇ ਆ ਵੀ ਨਾ ਮਿੱਟੀ 'ਚ ਨਾ ਜਾ, ਪੈਰ ਗੰਦੇ ਹੋ ਜਾਣਗੇ, ਕੱਪੜੇ ਗੰਦੇ ਹੋ ਜਾਣਗੇ, ਕਿਉਂਕਿ ਮਾਵਾਂ ਵੀ ਕੁਝ ਕਰਨਾ ਨਹੀਂ ਚਾਹੁੰਦੀਆਂ। ਐਕਚੁਅਲ ਦੇ ਵਿੱਚ ਪ੍ਰੀਜ਼ਰਵੇਟਿਵ ਪਾਏ ਜਾਂਦੇ ਨੇ ਜਾਂ ਇਸ ਤਰ੍ਹਾਂ ਦੇ ਟੇਸਟ ਇਨਹੈਂਸਰ ਪਾਏ ਜਾਂਦੇ ਨੇ ਕਿ ਬੱਚਾ ਉਹਦਾ ਐਡਿਕਸ਼ਨ ਹੋ ਜਾਂਦੀ ਹੈ ਬੱਚੇ ਨੂੰ। ਉਹ ਜਦੋਂ ਇੱਕ ਵਾਰੀ ਖਾ ਲੈਂਦਾ ਹੈ, ਬਾਰ-ਬਾਰ ਉਹਦੀ ਜਿਹੜਾ ਬ੍ਰੇਨ ਹੈ ਉਹੀ ਚੀਜ਼ਾਂ ਦੀ ਡਿਮਾਂਡ ਕਰਦਾ ਹੈ। ਉਹਦਾ ਜਿਹੜੇ ਟੇਸਟ ਬਡਸ ਨੇ ਉਹੀ ਚੀਜ਼ਾਂ ਦੀ ਡਿਮਾਂਡ ਕਰਦੇ ਨੇ, ਕਿਉਂਕਿ ਆਪਾਂ ਨੂੰ ਇੱਕ ਗੁਲਾਮ ਮਾਨਸਿਕਤਾ ਦੇ ਵਿੱਚ ਬੰਨਤਾ ਹੋਇਆ। ਬਸ ਤੁਸੀਂ ਇੱਕ ਚਮਚ ਜਿਸ ਤਰ੍ਹਾਂ ਕੱਚੀ ਮੂੰਗਫਲੀ ਹੈ, ਰਾਤ ਨੂੰ ਡਿਪ ਕਰ ਲਓ, ਸਵੇਰੇ ਹੀ ਦੇ ਦਿਓ ਬੱਚੇ ਨੂੰ ਸਕੂਲ ਟਾਈਮ। ਅਗਰ ਉਹ ਖਾਣਾ ਨਹੀਂ ਖਾ ਰਿਹਾ, ਤੁਹਾਡੀ ਇਹ ਵੀ ਟੈਨਸ਼ਨ ਖਤਮ ਹੈ। ਕਈ ਬੱਚੇ ਟਾਈਮ ਨਹੀਂ ਹੁੰਦਾ ਜਾਂ ਉੱਠਦੇ ਲੇਟ ਨੇ, ਪੂਰੇ ਪੂਰੇ ਟਾਈਮ ਤੇ ਉੱਠਦੇ ਨੇ, ਤਾਂ ਤੁਹਾਡੇ ਕੋਲ ਇੱਕ ਬੈਸਟ ਆਪਸ਼ਨ ਇਹੀ ਹੈ ਕਿ ਤੁਸੀਂ ਰਾਤ ਨੂੰ ਡਿਪ ਕਰਕੇ ਰੱਖ ਦਿਓ। ਇੱਕ ਚਮਚ ਤੁਸੀਂ ਮੂੰਗਫਲੀ ਦਾ ਭਿਉਂ ਲਓ, ਕੱਚੀ ਮੂੰਗਫਲੀ। 5 ਤੋਂ 7, ਅਗਰ ਤੁਹਾਡਾ ਬੱਚਾ 5 ਕੁ ਸਾਲ ਦਾ ਹੈ, ਠੀਕ ਹੈ ਨਾ ਜੀ, 5 ਤੋਂ 7 ਬਦਾਮ ਭਿਉਂ ਲਓ। ਬਸ ਤੁਸੀਂ ਇੱਕ ਚਮਚ ਜਿਸ ਤਰ੍ਹਾਂ ਕੱਚੀ ਮੂੰਗਫਲੀ ਹੈ, ਰਾਤ ਨੂੰ ਡਿਪ ਕਰ ਲਓ, ਸਵੇਰੇ ਹੀ ਦੇ ਦਿਓ ਬੱਚੇ ਨੂੰ ਸਕੂਲ ਟਾਈਮ। ਅਗਰ ਉਹ ਖਾਣਾ ਨਹੀਂ ਖਾ ਰਿਹਾ, ਤੁਹਾਡੀ ਇਹ ਵੀ ਟੈਨਸ਼ਨ ਖਤਮ ਹੈ। ਕਈ ਬੱਚੇ ਟਾਈਮ ਨਹੀਂ ਹੁੰਦਾ ਜਾਂ ਉੱਠਦੇ ਲੇਟ ਨੇ, ਪੂਰੇ ਪੂਰੇ ਟਾਈਮ ਤੇ ਉੱਠਦੇ ਨੇ, ਤਾਂ ਤੁਹਾਡੇ ਕੋਲ ਇੱਕ ਬੈਸਟ ਆਪਸ਼ਨ ਇਹੀ ਹੈ ਕਿ ਤੁਸੀਂ ਰਾਤ ਨੂੰ ਡਿਪ ਕਰਕੇ ਰੱਖ ਦਿਓ। ਇੱਕ ਚਮਚ ਤੁਸੀਂ ਮੂੰਗਫਲੀ ਦਾ ਭਿਉਂ ਲਓ, ਕੱਚੀ ਮੂੰਗਫਲੀ। 5 ਤੋਂ 7, ਅਗਰ ਤੁਹਾਡਾ ਬੱਚਾ 5 ਕੁ ਸਾਲ ਦਾ ਹੈ, ਠੀਕ ਹੈ ਨਾ ਜੀ, 5 ਤੋਂ 7 ਬਦਾਮ ਭਿਉਂ ਲਓ। ਐਕਚੁਅਲੀ ਜਿਸ ਤਰ੍ਹਾਂ ਆਪਾਂ ਇੱਕ ਵੈਸਟਰਨ ਕਲਚਰ ਨੂੰ ਅਪਣਾਈ ਜਾਂਦੇ ਆ, ਇਹ ਚੀਜ਼ਾਂ ਉਨੀਆਂ ਵਧੀ ਜਾਂਦੀਆਂ ਨੇ। ਇਹ ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਵੀ ਜਦੋਂ ਤੱਕ ਆਪਾਂ LED ਨਹੀਂ ਔਨ ਕਰਦੇ ਜਾਂ ਮੋਬਾਈਲ ਨਹੀਂ ਦਿੰਦੇ ਜਾਂ ਲੈਪਟਾਪ ਨਹੀਂ ਦਿੰਦੇ ਬੱਚੇ ਨੂੰ, ਇਹ ਅੱਜ ਦੇ ਦੌਰ 'ਚ ਜੇ ਦੇਖਿਆ ਜਾਵੇ 95%, 90 ਤੋਂ 95% ਬੱਚਿਆਂ ਦਾ ਇਹੀ ਹਾਲ ਹੈ। ਮਾਵਾਂ ਵੀ ਇਹ ਚਾਹੁੰਦੀਆਂ ਨੇ ਵੀ ਸੌਖੇ ਤਰੀਕੇ ਨਾਲ ਬਸ ਬੱਚਾ ਖਾ ਲਵੇ, ਠੀਕ ਹੈ, ਉਹਨੂੰ ਮੋਬਾਈਲ ਲਾ ਕੇ ਖੁਦ ਦਿੰਦੀਆਂ ਨੇ, ਮੋਬਾਈਲ ਲਾ ਕੇ ਜਾਂ LED ਲਾ ਕੇ ਖੁਦ ਦਿੰਦੀਆਂ ਨੇ। ਉਹਦੇ ਵਿੱਚ ਬੱਚੇ ਨੂੰ ਇਹੀ ਨਹੀਂ ਪਤਾ ਹੁੰਦਾ ਕਿ ਮੈਂ ਖਾ ਕੀ ਰਿਹਾ, ਠੀਕ ਹੈ ਨਾ, ਉਹਨੂੰ ਕੁਝ ਨਹੀਂ ਪਤਾ ਹੁੰਦਾ, ਕਿਉਂਕਿ ਉਹਦਾ ਸਾਰੇ ਦਾ ਸਾਰਾ ਜਿਹੜਾ ਧਿਆਨ ਹੈ ਤੁਹਾਡਾ ਮੋਬਾਈਲ ਦੇ ਵਿੱਚ ਹੈ ਜਾਂ ਲੈਪਟਾਪ ਦੇ ਵਿੱਚ ਹੈ ਜਾਂ LED ਦੇ ਵਿੱਚ ਹੈ। ਉਹਨੂੰ ਕੁਝ ਨਹੀਂ ਪਤਾ ਹੁੰਦਾ ਕਿ ਮੈਂ ਖਾ ਕੀ ਰਿਹਾ। ਕਿਉਂਕਿ ਅੱਜ ਕੱਲ੍ਹ ਦੌਰ ਇਸ ਤਰ੍ਹਾਂ ਦਾ ਆ ਗਿਆ ਜਿਹਦੇ ਵਿੱਚ ਆਪਣੇ ਕੋਲੇ ਬੱਚਿਆਂ ਲਈ ਫਿਜ਼ੀਕਲ ਐਕਟੀਵਿਟੀ ਤਾਂ ਹੈ ਹੀ ਨਹੀਂ। ਠੀਕ ਹੈ ਨਾ, ਉਹ ਖੇਲ ਮਤਲਬ ਜਿਹੜਾ ਆਪਾਂ ਮੈਦਾਨਾਂ 'ਚ ਕਹਿੰਦੇ ਗਰਾਊਂਡ 'ਚ ਜਾ ਕੇ ਖੇਲਦੇ ਕੁੱਦਦੇ ਸੀਗੇ, ਠੀਕ ਹੈ ਨਾ, ਫਿਜ਼ੀਕਲ ਐਕਟੀਵਿਟੀ ਕਰਦੇ ਸੀ ਜਿਹਦੇ ਨਾਲ ਭੁੱਖ ਵਧੀਆ ਲੱਗਦੀ ਸੀ, ਠੀਕ ਹੈ, ਉਹ ਚੀਜ਼ਾਂ ਤਾਂ ਰਹੀਆਂ ਹੀ ਨਹੀਂ, ਕਿਉਂਕਿ ਬੱਚੇ ਨੂੰ ਇੱਕ ਮਤਲਬ ਆਪਾਂ ਇਨਡੋਰ ਇਨਵਾਇਰਨਮੈਂਟ ਦੇ ਦਿੱਤਾ ਸਾਰਾ, ਜਿਹਦੇ ਵਿੱਚ ਮੋਬਾਈਲ ਆ ਗਿਆ, ਲੈਪਟਾਪ ਆ ਗਿਆ ਜਾਂ LED ਆ ਗਈਆਂ। ਉਹਦੇ ਵਿੱਚ ਬੱਚਾ ਖਾਈ ਤਾਂ ਜਾ ਰਿਹਾ ਹੈ, ਪਰ ਉਹਨੂੰ ਪਤਾ ਨਹੀਂ ਹੈ ਕਿ ਮੈਂ ਕੀ ਖਾ ਰਿਹਾ। ਉਹਦੇ ਨਾਲ ਕੀ ਹੁੰਦਾ ਹੈ ਕਿ ਜਦੋਂ ਆਪਾਂ ਨੂੰ ਟੇਸਟ ਦਾ ਹੀ ਨਹੀਂ ਪਤਾ ਕਿ ਆਪਾਂ ਕੀ ਖਾ ਰਹੇ ਹਾਂ, ਬੱਚਾ ਆਪਾਂ ਇੰਟਰੋਡਿਊਸ ਹੀ ਨਹੀਂ ਕਰਦੇ ਵੀ ਆਹ ਚੀਜ਼ ਹੈ, ਇਹਦਾ ਆਹ ਫਾਇਦਾ ਹੈ, ਠੀਕ ਹੈ ਨਾ। ਉਹਦੇ ਨਾਲ ਕੀ ਹੁੰਦਾ ਹੈ ਕਿ ਜਿਹੜਾ ਆਪਣਾ ਬ੍ਰੇਨ ਦਾ ਸਿਗਨਲਿੰਗ ਸਿਸਟਮ ਹੁੰਦਾ ਹੈ ਸਾਡੀ ਬਾਡੀ ਦੇ ਨਾਲ, ਉਹ ਟੁੱਟ ਜਾਂਦਾ, ਕਿਉਂਕਿ ਆਪਣਾ ਧਿਆਨ ਜਿਹੜਾ ਹੈ ਉਸ ਟਾਈਮ ਆਪਣੇ ਉਹਦੇ ਵਿੱਚ ਹੈ ਜਿਹੜੀ ਚੀਜ਼ ਆਪਾਂ ਦੇਖ ਰਹੇ ਹਾਂ। ਉਹਦੇ ਨਾਲ ਬ੍ਰੇਨ ਦਾ ਸਿਗਨਲਿੰਗ, ਜਿਹੜਾ ਸਿਗਨਲਿੰਗ ਸਿਸਟਮ ਹੁੰਦਾ, ਸਿਗਨਲ ਦਾ ਸਿਸਟਮ ਹੁੰਦਾ, ਉਹ ਵੀਕ ਹੋ ਜਾਂਦਾ, ਜਿਹਦੇ ਨਾਲ ਜਿਹੜੇ ਆਪਣੇ ਨਿਊਰੋਟ੍ਰਾਂਸਮਿਟਰ ਨੇ ਉਹ ਪ੍ਰੋਪਰ ਨਹੀਂ ਬਣਦੇ। ਉਹਦੇ ਨਾਲ ਜਿਹੜੇ ਆਪਣੇ ਡਾਈਜੈਸਟਿਵ ਐਂਜ਼ਾਈਮ ਨੇ ਖਾਣਾ ਪਚਾਉਣ ਵਾਲੇ, ਉਹ ਵੀ ਪ੍ਰੋਪਰ ਨਹੀਂ ਬਣਦੇ। ਹੁਣ ਉਹਦੇ ਵਿੱਚ ਬੱਚੇ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਮੈਂ ਓਵਰ ਈਟਿੰਗ ਕਰ ਰਿਹਾ ਜਾਂ ਮੈਂ ਜ਼ਰੂਰਤ ਤੋਂ ਘੱਟ ਖਾ ਰਿਹਾ। ਨਾ ਪੇਰੈਂਟਸ ਨੂੰ ਪਤਾ ਹੁੰਦਾ ਹੈ, ਨਾ ਬੱਚੇ ਨੂੰ ਪਤਾ ਹੁੰਦਾ ਹੈ। ਇਸ ਲਈ ਅੱਜ ਦੇ ਟਾਈਮ 'ਚ ਬੱਚੇ ਸਾਰੇ ਜਿੰਨੇ ਵੀ ਨੇ ਇਹ ਅੰਡਰ ਗਰੋਥ ਨੇ, ਮਾਲ ਨਿਊਰਿਸ਼ਡ ਮਤਲਬ ਨਿਊਟ੍ਰੀਸ਼ਨ ਲੈਵਲ ਤੇ ਉਹ ਆਪਣੇ ਆਪ 'ਚ ਬੈਲੈਂਸ ਨਹੀਂ ਹੈ, ਠੀਕ ਹੈ। ਕਾਰਨ ਇਹੀ ਹੈ ਕਿ ਅੱਜ ਦੇ ਦੌਰ 'ਚ ਆਪਾਂ ਸਾਰਾ ਕੁਝ ਭੱਜ ਦੌੜ ਦੀ ਜ਼ਿੰਦਗੀ ਜੀ ਰਹੇ ਹਾਂ, ਉਹਦੇ ਵਿੱਚ ਬੱਚਿਆਂ ਨੂੰ ਵੀ ਉਹੀ ਜ਼ਿੰਦਗੀ ਜੀਣ ਲਈ ਆਪਾਂ ਮਜਬੂਰ ਕਰ ਰਹੇ ਹਾਂ, ਆਪ ਵੀ ਉਹੀ ਜੀ ਰਹੇ ਹਾਂ। ਇਸ ਤਰ੍ਹਾਂ ਹੀ ਸਾਡੇ ਜਿਹੜੇ ਬੱਚਿਆਂ ਦੇ ਵਿੱਚ ਜਿਹੜੇ ਅੱਜ ਦੇ ਦੌਰ 'ਚ ਆਪਾਂ ਦੇਖ ਲਈਏ ਬਿਹੇਵੀਅਰਲ ਡਿਸਆਰਡਰ ਜਾਂ ਕਿਸੇ ਦੇ ਗਰੋਥ ਨਹੀਂ ਪ੍ਰੋਪਰ ਹੋ ਰਹੀ, ਅੰਡਰ weight ਨੇ ਜਾਂ ਉਹਨਾਂ ਦੀ ਹਾਈਟ ਘੱਟ ਹੈ, ਜਾਂ ਜਿਹਨੂੰ ਆਪਾਂ ਕਹਿ ਦਈਏ ਕਿ ਜਿਹੜਾ ਆਪਾਂ ਮੈਮਰੀ ਲੋ ਹੈ, ਜਾਂ ਆਪਾਂ ਕਹਿ ਦਈਏ ਸਪੀਚ ਡਿਸਆਰਡਰ ਨੇ, ਕਈ ਬੱਚੇ ਬੈੱਡ ਦੇ ਉੱਪਰ ਸੁਸੂ ਕਰਦੇ ਨੇ ਜਾਂ ਤੁਸੀਂ ਦੇਖਿਆ ਉਹ ਦੰਦ ਕਿਰਚਦੇ ਨੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਇਹ ਕੁੱਲ ਮਿਲਾ ਕੇ ਇਹੀ ਨੇ ਕਿ ਜਿਹੜਾ ਅੱਜ ਦੇ ਸਿਨੈਰੀਓ ਦੇ ਵਿੱਚ ਅਸੀਂ ਮੋਬਾਈਲ, ਟੀਵੀ ਜਾਂ ਆਪਾਂ ਲਗਾ ਲਈਏ ਕਿ ਲੈਪਟਾਪ ਦੀ ਉਹਦੇ ਵਿੱਚ ਦੇਖ ਕੇ ਹੀ ਆਪਾਂ ਖਾਂਦੇ ਆ, ਉਹ ਸਾਰਾ ਸਿਸਟਮ ਆਪਣਾ ਗਲਤ ਕਰ ਰਿਹਾ ਬੱਚਿਆਂ ਦਾ।
ਅੱਛਾ, ਬਹੁਤ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਕਈ ਵਾਰ ਹੁੰਦਾ ਹੈ ਕਿ ਜਿਹੜਾ ਬੱਚਾ ਹੈ ਜੀ, ਅਸੀਂ ਜੇ ਖਵਾ ਵੀ ਦਈਏ, ਇਸ ਵੇਲੇ ਪ੍ਰੋਬਲਮ ਇਹ ਵੀ ਹੈ ਤਾਂ ਉਲਟ ਦਿੰਦਾ ਜੀ, ਜੇ ਉਹਨੂੰ ਖਵਾ ਵੀ ਦਈਏ ਤੇ ਉਲਟ ਦਿੰਦਾ। ਇਹ ਵੀ ਉਹਦੇ ਵਿੱਚੋਂ ਨਿਕਲ ਕੇ ਆਈ ਹੋਈ ਹੈ ਚੀਜ਼ ਜੀ।
ਬਿਲਕੁਲ, ਜਿਸ ਤਰ੍ਹਾਂ ਮੈਂ ਦੱਸਿਆ, ਅੱਜ ਦੇ ਟਾਈਮ 'ਚ ਸਿਰਫ 100 ਚੋਂ 10 ਬੱਚੇ ਹੀ ਇਹੋ ਜਿਹੇ ਨੇ ਜਿਹੜੇ ਫਿਜ਼ੀਕਲੀ ਐਕਟਿਵ ਨੇ। ਜਦੋਂ ਤੁਸੀਂ ਧੱਕੇ ਨਾਲ ਕਿਸੇ ਲਾਲਚਵਸ਼ ਬੱਚੇ ਨੂੰ ਖਿਲਾ ਵੀ ਦੋਗੇ, ਮੈਂ ਤੈਨੂੰ ਇਹ ਲੈ ਕੇ ਦਊਂ ਜਾਂ ਤੂੰ ਬੇਟਾ ਖਾਏਗਾ ਇੱਕ ਚਪਾਤੀ ਤਾਂ ਤੈਨੂੰ ਇਹ ਰਿਗਾਰਡ ਮਿਲੂਗਾ, ਕੁਛ ਨਾ ਕੁਛ ਆਪਾਂ ਉਹਦੇ ਨਾਲ ਰਿਗਾਰਡ ਦੀ ਗੱਲ ਕਰ ਲੈਂਦੇ ਹਾਂ ਬੇਸਿਕਲੀ। ਪਰ ਐਕਚੁਅਲ ਦੇ ਵਿੱਚ ਉਹਨੂੰ ਇੰਨੀ ਭੁੱਖ ਹੁੰਦੀ ਨਹੀਂ। ਭੁੱਖ ਕਿਉਂ ਨਹੀਂ ਹੁੰਦੀ? ਕਿਉਂਕਿ ਬੱਚੇ ਪਹਿਲਾਂ ਕੀ ਕਰਦੇ ਸੀ? ਸਾਈਕਲ ਚਲਾਉਂਦੇ ਸੀ, ਖੇਡਦੇ ਸੀ, ਮੁਹੱਲੇ 'ਚ ਜਾ ਕੇ ਦੂਸਰੇ ਬੱਚਿਆਂ ਨਾਲ ਖੇਡਦੇ ਸੀ। ਉਹ ਜਿਹੜੇ ਭੱਜ ਦੌੜ ਹੁੰਦੀ ਸੀ ਨਾ, ਉਹਦੇ 'ਚ ਫਿਜ਼ੀਕਲੀ ਐਕਟੀਵਿਟੀ ਇੰਨੀ ਹੁੰਦੀ ਸੀ ਜਿਹਦੇ ਨਾਲ ਉਹਨਾਂ ਨੂੰ ਭੁੱਖ ਪ੍ਰੋਪਰ ਲੱਗਦੀ ਸੀ।
ਪਰ ਇਸ ਵੇਲੇ ਤਾਂ ਤੁਸੀਂ ਭੱਜ ਦੌੜ ਦੀ ਗੱਲ ਕਰਦੇ ਹੋ ਡਾਕਟਰ ਸਾਹਿਬ, ਇਸ ਵੇਲੇ ਤਾਂ ਅਸੀਂ ਮੰਨਦੇ ਹਾਂ ਵੀ ਬੱਚੇ ਨੂੰ ਮਿੱਟੀ ਨਹੀਂ ਲੱਗਣ ਦਿੰਦੇ। ਬਹੁਤ ਸਾਰੀਆਂ ਮਾਵਾਂ ਤਾਂ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਇਸ ਗੱਲ ਤੇ ਪ੍ਰਾਊਡ ਫੀਲ ਕਰਦੀਆਂ ਨੇ ਕਿ ਮੈਂ ਆਪਣੇ ਬੱਚੇ ਨੂੰ ਇੰਨਾ ਸਾਫ਼ ਸੁਥਰਾ ਰੱਖਦੀ ਹਾਂ ਕਿ ਮੈਂ ਤਾਂ ਮਿੱਟੀ ਨਹੀਂ ਲੱਗਣ ਦਿੰਦੀ।
ਆਪਣੀ ਸਮਾਜ ਦੀ ਤਰਾਸਦੀ ਹੁਣ ਇਹੀ ਹੈ ਕਿ ਆਪਾਂ ਮਿੱਟੀ ਨੂੰ ਇੱਕ ਗੰਦਗੀ ਵਾਲੀ ਚੀਜ਼ ਮੰਨਣ ਲੱਗ ਗਏ ਹਾਂ। ਹਾਲਾਂਕਿ ਮਿੱਟੀ ਨੂੰ ਆਪਾਂ ਮਾਂ ਮੰਨਦੇ ਹਾਂ, ਠੀਕ ਹੈ ਨਾ, ਅੱਜ ਦੇ ਦੌਰ 'ਚ, ਪਰ ਆਪਾਂ ਮਿੱਟੀ ਨੂੰ ਇੱਕ ਅਨਹਾਈਜੀਨਿਕ ਚੀਜ਼ ਜਾਂ ਆਪਾਂ ਗੰਦਗੀ ਕਹਿੰਦੇ ਆ ਵੀ ਨਾ ਮਿੱਟੀ 'ਚ ਨਾ ਜਾ, ਪੈਰ ਗੰਦੇ ਹੋ ਜਾਣਗੇ, ਕੱਪੜੇ ਗੰਦੇ ਹੋ ਜਾਣਗੇ, ਕਿਉਂਕਿ ਮਾਵਾਂ ਵੀ ਕੁਝ ਕਰਨਾ ਨਹੀਂ ਚਾਹੁੰਦੀਆਂ ਐਕਚੁਅਲ ਦੇ ਵਿੱਚ। ਪਰ ਮਿੱਟੀ ਦੇਖੀ ਜਾਵੇ, ਮਿੱਟੀ ਆਪਣੇ ਲਈ ਇੱਕ ਇਸ ਤਰ੍ਹਾਂ ਦੇ ਮਤਲਬ ਇੱਕ ਸਰੋਤ ਹੈ ਜਿਹੜੇ ਕਿ ਫਾਸਫੋਰਸ ਨੂੰ ਵੀ ਆਪਣੇ ਨੂੰ ਪੂਰਾ ਕਰਦੀ ਹੈ ਬਾਡੀ ਦੇ ਵਿੱਚ, ਕੈਲਸ਼ੀਅਮ ਨੂੰ ਪੂਰਾ ਕਰਦੀ ਹੈ, ਆਇਰਨ, ਵਿਟਾਮਿਨ ਡੀ। ਜਦੋਂ ਆਪਾਂ ਮਿੱਟੀ 'ਚ ਚੱਲਦੇ ਆ ਨਾ, ਜਿੰਨਾ ਵੀ ਅੱਜ ਕੱਲ ਆਪਣੇ ਆਸੇ-ਪਾਸੇ ਰੇਡੀਏਸ਼ਨ ਦਾ ਸਿਨੈਰੀਓ ਹੈ, ਹਰ ਬੰਦੇ ਕੋਲ ਮੋਬਾਈਲ ਹੈ, ਠੀਕ ਹੈ ਨਾ, ਹਰ ਘਰ ਦੇ ਵਿੱਚ ਮੋਬਾਈਲ ਹੈ, ਉਹਦੇ ਨਾਲ ਕੀ ਹੈ ਕਿ ਆਪਾਂ ਚਾਹੁੰਦੇ ਹੋਏ ਜਾਂ ਨਾ ਚਾਹੁੰਦੇ ਹੋਏ ਹਰ ਬੰਦਾ ਅੱਜ ਦੇ ਦੌਰ 'ਚ ਰੇਡੀਏਸ਼ਨ ਦੇ ਕੰਟੈਕਟ 'ਚ। ਜਦੋਂ ਤੁਸੀਂ ਮਿੱਟੀ ਤੇ ਚੱਲਦੇ ਹੋ ਤੇ ਜਿਹੜਾ ਰੇਡੀਏਸ਼ਨ ਦਾ ਇਫੈਕਟ ਹੈ ਉਹ ਜ਼ੀਰੋ ਹੋ ਜਾਂਦਾ ਹੈ।
ਜੀ ਜੀ
ਇਹ ਤੋਂ ਇਲਾਵਾ ਜਿਹੜੇ ਬੱਚੇ ਮਿੱਟੀ 'ਚ ਖੇਲਦੇ ਨੇ, ਉਹਨਾਂ ਦੀ ਸਕਿਨ ਤੁਸੀਂ ਦੇਖਿਓ ਕਿੰਨੀ ਤੇਜ਼ਵਾਨ ਹੁੰਦੀ ਹੈ, ਮਤਲਬ ਚਮਕਦੀ ਹੁੰਦੀ ਹੈ ਸਕਿਨ। ਇਹ ਤੋਂ ਇਲਾਵਾ ਮਿੱਟੀ ਦੇ ਵਿੱਚ ਬਹੁਤ ਇਸ ਤਰ੍ਹਾਂ ਦੇ ਗੁੱਡ ਬੈਕਟੀਰੀਆ ਨੇ ਵੀ ਜਿਹੜੇ ਤੁਹਾਡੇ GIT system ਨੂੰ ਚਾਹੀਦੇ ਨੇ। ਜਿਹੜੇ ਬੱਚੇ ਬਾਰ-ਬਾਰ ਬਿਮਾਰ ਰਹਿੰਦੇ ਨੇ, ਉਹਨਾਂ ਦੇ ਵਿੱਚ ਬੇਸਿਕਲੀ ਕੀ ਹੁੰਦਾ ਕਿ ਇਮਿਊਨਿਟੀ ਘੱਟ ਹੈ।
ਮਿੱਟੀ ਇੱਕ ਇਮਿਊਨਿਟੀ ਬੂਸਟਰ ਵੀ ਹੈ ਆਪਣੇ ਆਪ ਦੇ ਵਿੱਚ। ਇਸ ਤੋਂ ਇਲਾਵਾ ਜਿੰਨਾ ਵੀ ਮੈਮਰੀ ਹੈ, ਜਿਹੜੇ ਬੱਚੇ ਮਿੱਟੀ 'ਚ ਖੇਡਦੇ ਨੇ ਉਹਨਾਂ ਦੀ ਮੈਮਰੀ ਕਾਫੀ ਜ਼ਿਆਦਾ ਹੁੰਦੀ ਹੈ ਦੂਸਰੇ ਬੱਚਿਆਂ ਨਾਲੋਂ, ਮੈਮਰੀ ਬਹੁਤ ਸ਼ਾਰਪ ਹੁੰਦੀ ਹੈ। ਇਸ ਲਈ ਮਿੱਟੀ ਇੱਕ ਆਪਾਂ ਨੇ ਇਹਨਾਂ ਨੂੰ ਇੱਕ ਅਨਹਾਈਜੀਨਿਕ ਚੀਜ਼ ਮੰਨ ਲਿਆ ਅੱਜ ਦੇ ਦੌਰ ਦੇ ਵਿੱਚ। ਦੇਖਿਆ ਜਾਵੇ ਮਿੱਟੀ ਇੱਕ ਮਾਂ ਦਾ ਦਰਜਾ ਤਾਂ ਹੀ ਦਿੱਤਾ ਗਿਆ ਨਾ ਮਿੱਟੀ ਨੂੰ। ਮਿੱਟੀ ਆਪਾਂ ਨੂੰ ਹਰ ਉਹ ਚੀਜ਼ ਦਿੰਦੀ ਹੈ ਜਿਹੜੀ ਆਪਣੇ ਸਰੀਰ ਨੂੰ ਚਾਹੀਦੀ ਹੈ।
ਜੀ ਜੀ ਅੱਛਾ, ਤੇ ਫਿਰ ਜਿਹੜਾ ਤੁਸੀਂ ਇਹ ਨੁਸਖਾ ਫਾਰਮੂਲਾ ਰੱਖਿਆ ਹੋਇਆ ਹੈ, ਇਹਨਾਂ ਦਾ ਕੀ ਕਰਨਾ ਹੈਗਾ?
ਠੀਕ ਹੈ ਜੀ।
ਇਹ ਕਿਹੜੇ ਬੱਚਿਆਂ ਤੇ ਕੰਮ ਆਊਗਾ? ਇਸ ਵੇਲੇ ਜਿਹੜੇ ਹਾਲਾਤ ਨੇ ਬੱਚਿਆਂ ਦੇ ਤਾਂ ਇਹ ਨੇ ਕਿ ਅਗਰ ਬੱਚਾ ਇੱਕ ਟਾਈਮ ਫੀਡਰ ਤੇ ਲੱਗਿਆ ਹੋਇਆ ਹੈ ਤਾਂ ਅਸੀਂ ਫੀਡ ਹੀ ਕਰੀ ਜਾ ਰਹੇ ਹਾਂ। ਅੱਛਾ, ਇੱਕ ਸਵਾਲ ਇਹ ਹੈ, ਕਿੰਨੇ ਟਾਈਮ ਤੱਕ ਜਿਹੜਾ ਮਾਂ ਦਾ ਦੁੱਧ ਬੱਚੇ ਲਈ ਅੰਮ੍ਰਿਤ ਹੈ? ਮੈਂ ਇਹ ਵੀ ਸੁਣਿਆ ਹੈ ਇੱਕ ਚੰਗੇ ਡਾਕਟਰ ਤੋਂ, ਉਹ ਕਹਿੰਦੇ ਵੀ 6 ਮਹੀਨਿਆਂ ਬਾਅਦ ਤਾਂ ਮਾਂ ਦਾ ਦੁੱਧ ਵੀ ਪਾਣੀ ਬਣ ਜਾਂਦਾ ਹੈ। ਉਹ ਦੇਣ ਦਾ ਤੇ ਨਾ ਦੇਣ ਦਾ ਕੋਈ ਫਾਇਦਾ ਹੀ ਨਹੀਂ।
ਜਿਹੜੇ ਜਿਸ ਤਰ੍ਹਾਂ ਤੁਸੀਂ ਬਹੁਤ ਵਧੀਆ ਗੱਲ ਕੀਤੀ, ਜਿਹੜਾ ਮਾਂ ਦਾ ਦੁੱਧ ਹੈ, ਬ੍ਰੈਸਟ ਫੀਡਿੰਗ ਹੈ, ਉਹ ਐਕਸਕਲੂਸਿਵਲੀ ਆਪਾਂ ਨੂੰ ਕਰਨੀ ਚਾਹੀਦੀ ਹੈ ਪਹਿਲੇ 6 ਮਹੀਨੇ। ਮਤਲਬ ਪਹਿਲੇ 6 ਮਹੀਨੇ ਬੱਚੇ ਨੂੰ ਕੁਝ ਨਹੀਂ ਹੋਰ ਖਾਣ ਪੀਣ ਲਈ ਪਾਣੀ ਵੀ ਨਹੀਂ ਦੇਣਾ, ਕਿਉਂਕਿ ਉਹਦੇ ਵਿੱਚੋਂ, ਦੁੱਧ ਦੇ ਵਿੱਚੋਂ ਹੀ ਸਾਰਾ ਕੁਝ ਪੂਰਾ ਹੋਣਾ ਹੁੰਦਾ ਹੈ।
ਪਾਣੀ ਵੀ ਨਹੀਂ ਦੇਣਾ। ਠੀਕ ਹੈ।
6 ਮਹੀਨਿਆਂ ਤੋਂ ਬਾਅਦ ਆਪਾਂ ਨਾਲ ਨਾਲ ਕੰਪਲੀਮੈਂਟਰੀ ਫੀਡ ਸਟਾਰਟ ਕਰਨੀ ਹੁੰਦੀ ਹੈ, ਮਤਲਬ ਵੀਨਿੰਗ ਡਾਈਟ, ਜਿਹਨੂੰ ਆਪਾਂ ਵੀਨਿੰਗ ਡਾਈਟ ਕਹਿੰਦੇ ਆ। ਮਤਲਬ ਦੁੱਧ ਵੀ ਆਪਾਂ ਨੇ ਰੱਖਣਾ ਹੈ, ਪਰ ਉਹਦੀ ਆਪਾਂ ਨੇ ਫ੍ਰੀਕੁਐਂਸੀ ਘਟਾ ਦੇਣੀ ਹੈ, ਠੀਕ ਹੈ। ਉਹਦੀ ਜਗ੍ਹਾ ਤੇ ਆਪਾਂ ਜਿਸ ਤਰ੍ਹਾਂ ਦਲੀਆ ਹੋਇਆ, ਸੈਰਾਲੈਕ ਹੋਇਆ, ਆਪਾਂ ਘਰ ਬਣਾ, ਮੈਂ ਉਹ ਨਹੀਂ ਕਹਿੰਦਾ ਵੀ ਜਿਹੜਾ ਡੱਬੇ ਬੰਦ ਵਾਲਾ, ਘਰ ਵੀ ਬਣਾ ਲਾਂਗੇ ਆਪਾਂ ਕਣਕ ਦਾ ਦਲੀਆ, ਜਾਂ ਆਲੂ ਹੋਇਆ, ਬੋਇਲ ਕੀਤਾ ਹੋਇਆ ਆਲੂ ਹੋ ਗਿਆ, ਜਾਂ ਦਹੀਂ, ਕੇਲੇ ਨੂੰ ਮੈਸ਼ ਕਰਕੇ ਦੇ ਸਕਦੇ ਹੋ, ਪਪੀਤੇ ਨੂੰ ਦੇ ਸਕਦੇ ਹੋ ਮੈਸ਼ ਕਰਕੇ, ਨਾਰੀਅਲ ਪਾਣੀ ਦੇ ਸਕਦੇ ਹੋ, ਜਾਂ ਬਦਾਮ ਦਾ ਤੁਸੀਂ ਦੁੱਧ ਬਣਾ ਕੇ, ਆਲਮੰਡ ਮਿਲਕ, ਇਹ ਦੇ ਸਕਦੇ ਹੋ। ਮਤਲਬ ਉਹਨੂੰ ਵੀਨਿੰਗ ਡਾਈਟ ਤੇ ਆਪਾਂ ਨੇ ਹੌਲੀ ਹੌਲੀ ਲੈ ਕੇ ਆਉਣਾ ਹੁੰਦਾ ਬੱਚੇ ਨੂੰ, ਠੀਕ ਹੈ। ਜਿਹੜੀ ਪਹਿਲੇ 6 ਮਹੀਨੇ ਬਹੁਤ ਜ਼ਿਆਦਾ ਜ਼ਰੂਰੀ ਹੈ ਮਦਰ ਫੀਡ, ਉਸ ਤੋਂ ਬਾਅਦ ਹੌਲੀ ਹੌਲੀ ਬੰਦ ਕਰਕੇ ਆਪਾਂ ਨੂੰ ਸਾਲ ਤੱਕ ਬੰਦ ਕਰਨੀ ਚਾਹੀਦੀ ਹੁੰਦੀ ਹੈ। 1 ਸਾਲ ਦੇ ਬੱਚੇ ਨੂੰ ਆਪਾਂ ਨੇ ਉਹਦੇ ਵੀ ਆਪਣੇ ਦੂਸਰੇ ਗ੍ਰੇਨਸ ਤੇ ਵੀ ਲੈ ਕੇ ਆਉਣਾ, ਜਿਸ ਤਰ੍ਹਾਂ ਚਾਵਲ ਹੋ ਗਏ, ਚਪਾਤੀ ਹੋ ਗਈ, ਇਹ ਚੀਜ਼ਾਂ ਤੇ ਵੀ ਆਪਾਂ ਨੂੰ ਲੈ ਕੇ ਜਾਣਾ। ਜਦੋਂ ਆਪਾਂ ਟਾਈਮਲੀ ਆਪਾਂ ਵੀਨਿੰਗ ਵੱਲ ਧਿਆਨ ਨਹੀਂ ਦਿੰਦੇ ਬੱਚੇ ਦੀ, ਉਹ ਵੀ ਬੱਚਾ ਜਾ ਕੇ ਨਿਊਟ੍ਰੀਸ਼ਨਲ ਡੈਫੀਸ਼ੀਐਂਸੀ ਦਾ ਸ਼ਿਕਾਰ ਹੁੰਦਾ, ਕਿਉਂਕਿ ਬਹੁਤੇ ਬੱਚੇ ਕੀ ਕਹਿੰਦੇ, 5 ਸਾਲ ਦੇ ਬੱਚੇ ਵੀ ਫੀਡਰ ਪੀ ਰਹੇ ਨੇ, 2-2 ਸਾਲ ਦੇ, 3-3 ਸਾਲ ਦੇ ਬੱਚੇ ਵੀ ਮਦਰ ਫੀਡ ਲੈ ਰਹੇ ਨੇ, ਕਿਉਂਕਿ ਉਹਨਾਂ ਦੀ ਜਿਹੜੀ ਉਸ ਟਾਈਮ ਤੇ ਰਿਕੁਆਇਰਮੈਂਟ ਹੈ ਬਾਡੀ ਦੇ ਵਿੱਚ, ਜਿਹੜੇ ਬਾਕੀ ਵਿਟਾਮਿਨ, ਬਾਕੀ ਮਿਨਰਲ ਚਾਹੀਦੇ ਨੇ ਜਾਂ ਬਾਕੀ ਪ੍ਰੋਟੀਨ ਜਿਹੜਾ ਚਾਹੀਦੇ ਨੇ, ਅਮਾਈਨੋ ਐਸਿਡ ਚਾਹੀਦੇ ਨੇ, ਅਗਰ ਆਪਾਂ ਉਹ ਪੂਰੇ ਨਹੀਂ ਕਰਾਂਗੇ ਬਾਡੀ ਦੇ ਵਿੱਚ, ਤਾਂ ਨੈਚੁਰਲੀ ਹੈ ਕਿ ਉਹਨਾਂ ਨੂੰ ਨਿਊਟ੍ਰੀਸ਼ਨਲ ਡੈਫੀਸ਼ੀਐਂਸੀਜ਼ ਜਾਂ ਨਿਊਟ੍ਰੀਸ਼ਨਲ ਡਿਸਆਰਡਰ ਆਉਣਗੇ ਹੀ ਆਉਣਗੇ।
ਓਕੇ, ਤੇ ਫਿਰ ਡਾਕਟਰ ਸਾਹਿਬ, ਇੱਕ ਜਿਹੜਾ ਹੋਰ ਬੜਾ ਮੇਰੇ ਕੋਲ ਸਵਾਲ ਅਕਸਰ ਆਉਂਦੇ ਰਹਿੰਦੇ ਨੇ, ਇਸੇ ਲਈ ਤੁਹਾਡੇ ਕੋਲ ਆਇਆ। ਇੱਕ ਸਾਡੇ ਭਾਈ ਸਾਹਿਬ ਨੇ ਸਵਾਲ ਕੀਤਾ ਸੀ ਕਿ ਮੇਰੇ ਬੱਚੇ ਨੂੰ ਗੁੱਸਾ ਬੜਾ ਆਉਂਦਾ ਹੈ ਤੇ ਗੁੱਸੇ 'ਚ ਹੋਰ ਕੁਝ ਨਹੀਂ ਕਰਦਾ, ਜਾਂ ਤਾਂ ਚੀਜ਼ਾਂ ਤੋੜਦਾ ਹੈ, ਜਾਂ ਫਿਰ ਉਹ ਬਹੁਤ ਉੱਚੀ ਚੀਕਦਾ ਤੇ ਉਹਦਾ ਗਲਾ ਖਰਾਬ ਰਹਿੰਦਾ।
ਇਹ ਵੀ ਜਿਸ ਤਰ੍ਹਾਂ ਆਪਾਂ ਗੱਲ ਕੀਤੀ, ਇਹ ਬਿਹੇਵੀਅਰਲ ਡਿਸਆਰਡਰ ਦੇ ਵਿੱਚ ਆਉਂਦਾ ਹੈ, ਠੀਕ ਹੈ ਨਾ। ਇਹਦੇ ਵਿੱਚ ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਬੱਚੇ ਜਿਹੜੇ ਨੇ ਬਹੁਤ ਚਿੜਚਿੜੇ ਹੋ ਗਏ, ਠੀਕ ਹੈ ਨਾ। ਕਾਰਨ ਕੀ ਹੈ ਇਹਦਾ? ਕਾਰਨ ਇੱਕ ਤਾਂ ਜਿਹੜੇ ਆਪਾਂ ਚੀਜ਼ਾਂ ਦੇਖਦੇ ਹਾਂ, ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕੀਤੀ ਮੋਬਾਈਲ, ਲੈਪਟਾਪ ਵਗੈਰਾ, ਇਹਦੇ ਨਾਲ ਕੀ ਹੁੰਦਾ ਕਿ ਜਿਹੜੇ ਤੁਹਾਡੇ ਨੈਗੇਟਿਵ ਨਿਊਰੋਟ੍ਰਾਂਸਮਿਟਰ ਨੇ ਬ੍ਰੇਨ ਦੇ ਵਿੱਚ, ਉਹੀ ਬਣਦੇ ਨੇ ਜਿਹੜੇ ਮਤਲਬ ਵਧੀਆ ਜਿਹੜੇ ਹੈਪੀ ਹਾਰਮੋਨ ਨੇ ਉਹ ਨਹੀਂ ਬਣਦੇ, ਉਹਦੇ ਨਾਲ ਬੱਚੇ ਚਿੜਚਿੜੇ ਹੋਣ ਲੱਗਦੇ ਨੇ।
ਹੈਪੀ ਹਾਰਮੋਨਸ ਕਿਵੇਂ ਬਣਾਈਏ ਜੀ? ਹੁਣ ਤੁਹਾਡੇ ਗੱਲ ਦੇ ਵਿੱਚੋਂ ਹੀ ਗੱਲ ਆ ਗਈ, ਬੱਚਿਆਂ ਨੂੰ ਅਸੀਂ ਘਰ ਦੇ ਵਿੱਚ ਖੁਸ਼ੀ-ਖੁਸ਼ੀ ਕਿਵੇਂ ਖਾਣਾ ਖਵਾ ਸਕਦੇ ਹਾਂ ਤੇ ਕਿਵੇਂ ਉਹਨਾਂ ਦੀ ਇੱਕ ਤਾਂ ਪਾਲਣਾ ਹੁੰਦਾ, ਇੱਕ ਉਹਨਾਂ ਦੀ ਪਰਵਰਿਸ਼ ਕਿਵੇਂ ਕਰ ਸਕਦੇ ਹਾਂ ਤੁਹਾਡੇ ਮੁਤਾਬਕ? ਮਤਲਬ ਪਰਵਰਿਸ਼ ਇਨ ਦੇ ਸੈਂਸ ਅਸੀਂ ਕਹਿ ਰਹੇ ਹਾਂ ਖਾਣ ਪੀਣ ਵਾਲੇ ਪਾਸੇ।
ਜੀ, ਪਰਵਰਿਸ਼ ਜਿਸ ਤਰ੍ਹਾਂ ਬੱਚਾ ਪੈਦਾ ਹੁੰਦਾ ਹੈ ਨਾ, ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕੀਤੀ ਵੀ 6 ਮਹੀਨੇ ਤਾਂ ਉਹਨੂੰ ਮਦਰ ਫੀਡ ਤੇ ਹੀ ਰਹਿਣਾ ਚਾਹੀਦਾ ਹੈ। ਜਿਸ ਤਰ੍ਹਾਂ ਹੀ 6 ਮਹੀਨੇ ਉਹਦੇ ਪੂਰੇ ਹੁੰਦੇ ਨੇ, ਉਹ ਹੌਲੀ ਹੌਲੀ ਉਹਨੂੰ ਕੰਪਲੀਮੈਂਟਰੀ ਫੀਡ ਵੱਲ ਲੈ ਕੇ ਜਾਓ। ਜਿਸ ਤਰ੍ਹਾਂ ਆਲੂ ਹੋ ਗਿਆ ਜਾਂ ਆਲੂ ਬੁਖਾਰਾ ਹੋ ਗਿਆ ਜਾਂ ਜਿੰਨੇ ਫਰੂਟ ਨੇ ਉਹਨਾਂ ਨੂੰ ਮੈਸ਼ ਕਰਕੇ ਹੌਲੀ ਹੌਲੀ ਦੇਣਾ ਸ਼ੁਰੂ ਕਰੋ, ਕਿਉਂਕਿ ਜਦੋਂ ਬੱਚੇ ਨੂੰ ਤੁਸੀਂ ਛੋਟੇ ਹੁੰਦੇ ਨੂੰ ਕੰਪਲੀਮੈਂਟਰੀ ਫੀਡ ਤੇ ਪਾ ਲਓਗੇ, ਹੌਲੀ ਹੌਲੀ ਫਿਰ ਉਹ ਜਦੋਂ ਸਾਲ ਦਾ ਹੋ ਗਿਆ, ਉਹਨੂੰ ਬਾਕੀ ਗ੍ਰੇਨਸ ਜਾਂ ਹੋਰ ਜਿੰਨੇ ਵੀ ਆਪਾਂ ਜਿਹੜਾ ਇੱਕ ਬੜਾ ਬੰਦਾ ਖਾਂਦਾ ਹੈ, ਇੱਕ ਅਡਲਟ ਬੰਦਾ ਖਾਂਦਾ ਹੈ, ਉਹਦੇ ਵਿੱਚ ਡਾਈਟ ਦੇ ਵਿੱਚ ਆਪਾਂ ਲੈਂਦੇ ਆ, ਉਹ ਸਾਰੀਆਂ ਚੀਜ਼ਾਂ ਦੇ ਹੌਲੀ ਹੌਲੀ ਆਪਾਂ ਨੇ ਲੈ ਕੇ ਆਉਣਾ ਹੁੰਦਾ ਬੱਚੇ ਨੂੰ। ਅਗਰ ਆਪਾਂ ਛੋਟੇ ਹੁੰਦੇ ਵੀਨਿੰਗ ਦਾ, ਜਿਹੜੀ ਕੰਪਲੀਮੈਂਟਰੀ ਡਾਈਟ ਦਾ ਧਿਆਨ ਨਹੀਂ ਦੇਵਾਂਗੇ, ਤਾਂ ਬੱਚਾ ਬੜਾ ਹੋ ਕੇ ਵੀ ਮਤਲਬ ਜਿਹੜੀਆਂ ਨਿਊਟ੍ਰੀਸ਼ਨ ਡੈਫੀਸ਼ੀਐਂਸੀ ਦੇ ਵਿੱਚ ਜਾਊਗਾ। ਜੇ ਅਗਰ ਪ੍ਰੋਪਰ ਖਾਣ ਪੀਣ ਜਾਊਗਾ, ਬਚਪਨ ਵਾਲਾ ਹੀ ਛੋਟੇ ਹੁੰਦੇ ਵਾਲਾ ਹੀ ਖਾਊਗਾ, ਦੁੱਧ ਤੇ ਹੀ ਹੈ ਇਕੱਲਾ, ਤਾਂ ਨੈਚੁਰਲੀ ਹੈ ਕਿ ਉਹਨੂੰ ਬਾਕੀ ਪ੍ਰੋਬਲਮ ਵੀ, ਜਿਸ ਤਰ੍ਹਾਂ ਆਇਰਨ ਡੈਫੀਸ਼ੀਐਂਸੀ ਹੋ ਜਾਊਗੀ ਜਾਂ ਆਪਾਂ ਹੋਰ ਗੱਲ ਕਰੀਏ, ਉਹਨੂੰ ਫਿਰ ਪੇਟ ਵੀ ਖਰਾਬ ਰਹਿਣ ਲੱਗ ਜਾਊਗਾ ਬੱਚੇ ਦਾ।
ਕੱਦ ਵੀ ਬੜੇ ਮਧਰੇ ਨੇ ਜੀ ਅੱਜ ਕੱਲ੍ਹ, ਸਵਾਲ ਤਾਂ ਬਹੁਤ ਨੇ ਬੱਚਿਆਂ ਵਾਲੇ ਡਾਕਟਰ ਸਾਹਿਬ, ਕੱਦ ਵੀ ਮਧਰੇ ਰਹਿ ਰਹੇ ਨੇ ਜੀ ਬੱਚਿਆਂ ਦੇ। ਪਹਿਲਾਂ ਅੱਛਾ, ਮੈਨੂੰ ਇੱਕ ਗੱਲ ਦੱਸੋ ਵੀ ਜਿਹੜੀ ਕਨਫਿਊਜ਼ਨ ਹੈਗੀ ਹੈ ਵੀ ਤੁਸੀਂ ਕਨਫਿਊਜ਼ਨ ਅੱਜ ਖਤਮ ਕਰੋ ਕਿ ਕਿੰਨੀ ਉਮਰ 'ਚ ਕਿੰਨਾ ਵਜ਼ਨ ਚਾਹੀਦਾ ਔਰ ਕਿੰਨੀ ਹਾਈਟ ਹੈ ਜਿਹੜੀ ਉਹ ਬੱਚੇ ਦੀ ਜ਼ਰੂਰੀ ਹੈ। ਜੇਕਰ ਉਨੀ ਹਾਈਟ ਜਾਂ ਓਨਾ weight ਬੱਚਾ ਨਹੀਂ ਗੇਨ ਕਰਦਾ, ਤੇ ਅੱਜ ਕੱਲ੍ਹ ਤਾਂ ਪ੍ਰੋਬਲਮਾਂ ਇੱਕ ਨਹੀਂ ਹੈਗੀਆਂ ਡਾਕਟਰ ਸਾਹਿਬ, ਬੱਚੇ ਬੋਲ ਹੀ ਨਹੀਂ ਸ਼ੁਰੂ ਕਰਦੇ, ਬੋਲਣੇ ਨਹੀਂ ਸ਼ੁਰੂ ਕਰਦੇ, 4-4 ਸਾਲ ਦੇ ਹੋ ਜਾਂਦੇ ਨੇ, ਮੰਮਾ ਪਾਪਾ ਤੱਕ ਹੀ ਸੀਮਤ ਹੁੰਦੇ ਨੇ। ਉਹ ਵੀ ਫਿਰ ਇਹੀ ਜਿਹੜੀ ਨਿਊਟ੍ਰੀਸ਼ਨ ਨਾ ਮਿਲਣ ਕਰਕੇ ਹੈ।
ਉਹ ਵੀ ਇੱਕ ਬਿਹੇਵੀਅਰ ਡਿਸਆਰਡਰ ਹੀ ਹੈ, ਜਿਹੜੇ ਬੱਚੇ ਪ੍ਰੋਪਰ ਸਪੀਚ, ਇਹਨੂੰ ਆਪਾਂ ਸਪੀਚ ਡਿਸਆਰਡਰ ਕਹਿੰਦੇ ਆ ਕਿ ਬੱਚੇ ਪ੍ਰੋਪਰ ਬੋਲਦੇ ਨਹੀਂ ਜਾਂ 5-5 ਸਾਲ ਤੱਕ ਉੱਪਰ, 5 ਸਾਲ ਦਾ, 6 ਸਾਲ ਦੇ ਬੱਚੇ ਵੀ ਉੱਪਰ ਸੁਸੂ ਕਰ ਰਹੇ ਨੇ ਜਾਂ ਬੱਚੇ ਬਾਰ-ਬਾਰ ਬਿਮਾਰ ਹੋ ਰਹੇ ਨੇ। ਇਹ ਸਾਰੀਆਂ ਚੀਜ਼ਾਂ ਆਪਣਾ ਜਿਹੜਾ ਆਪਾਂ ਅਣਦੇਖਾ ਕਰ ਦਿੰਦੇ ਆ ਬੱਚੇ ਨੂੰ ਜਾਂ ਪ੍ਰੋਪਰ ਕਹਿ ਲਓ ਕਿ ਅਵੇਅਰਨੈਸ ਨਹੀਂ ਹੈ ਸਾਡੇ ਕੋਲੇ, ਉਹ ਸਾਰੀਆਂ ਚੀਜ਼ਾਂ ਇਹਦੇ ਕਾਰਨ ਬਣਦੀਆਂ ਨੇ। ਦੂਸਰੀ ਜਿਹੜੀ ਚੀਜ਼ ਹੈ ਇਹਦੇ ਵਿੱਚ, ਜਿਸ ਤਰ੍ਹਾਂ ਅੱਜ ਦੇ ਦੌਰ ਦੇ ਵਿੱਚ ਕੀ ਹੈ ਕਿ ਹਰ ਮੁਹੱਲੇ ਦੇ ਵਿੱਚ ਕਰਿਆਨੇ ਦੀ ਸ਼ਾਪ ਹੈ, ਠੀਕ ਹੈ, ਜਾਂ ਹਰ ਇੱਕ ਸ਼ਹਿਰ ਦੇ ਵਿੱਚ ਮਤਲਬ ਤੁਸੀਂ ਲਗਾ ਕੇ ਚੱਲੋ ਕਿ ਹਰ ਚਾਰ ਦੁਕਾਨਾਂ ਤੋਂ ਬਾਅਦ ਇੱਕ ਫਾਸਟ ਫੂਡ ਦੀ ਦੁਕਾਨ ਹੈ।
ਠੀਕ ਹੈ।
ਜਿਸ ਤਰ੍ਹਾਂ ਆਪਾਂ ਜਿਹੜਾ ਐਜ਼ ਅ ਪੇਰੈਂਟਸ ਆਪਾਂ ਜਿਸ ਤਰ੍ਹਾਂ ਜਿਹੜੀਆਂ ਚੀਜ਼ਾਂ ਤੇ ਲੱਗੇ ਹੁੰਦੇ ਆ, ਹੌਲੀ ਹੌਲੀ ਆਪਾਂ ਵੀ ਉਹ ਚੀਜ਼ਾਂ ਤੇ ਬੱਚਿਆਂ ਨੂੰ ਲੈ ਜਾਂਦੇ ਆ, ਠੀਕ ਹੈ। ਜਿਸ ਤਰ੍ਹਾਂ ਫਾਸਟ ਫੂਡ, ਪੀਜ਼ਾ ਹੋ ਗਿਆ, ਬਰਗਰ ਹੋ ਗਿਆ, ਲੇਜ਼, ਕੁਰਕੁਰੇ, ਜਿੰਨੀਆਂ ਚੀਜ਼ਾਂ ਨੇ।
ਉਹ ਡਾਕਟਰ ਸਾਹਿਬ, ਅਸੀਂ ਤਾਂ ਫਰੂਟ ਖਵਾਉਣੇ ਆ, ਅਸੀਂ ਤਾਂ ਫਰੂਟ ਖਵਾਉਣੇ, ਜਿਹੜੇ ਅਵੇਅਰ ਲੋਕ ਹੈਗੇ ਨੇ, ਉਹ ਬੱਚਾ ਖਾਂਦੇ ਹੀ ਨਹੀਂ ਜੀ। ਉਹਨੂੰ ਬੱਚੇ ਨੂੰ ਸਕੂਲ ਦੇ ਬੈਗ 'ਚ ਦੇ ਕੇ ਤੋਰ ਦਿੰਦੇ ਆ, ਉਸ ਤਰ੍ਹਾਂ ਵਾਪਸ ਲਿਆਉਂਦਾ ਤੇ ਆ ਕੇ ਡਿਮਾਂਡ ਕਰਦਾ ਜੀ ਮੈਂ ਤਾਂ ਕੁਰਕੁਰੇ ਖਾਣੇ ਨੇ, ਮੈਂ ਤਾਂ ਜਿਹੜੇ ਲੇਜ਼ ਖਾਣੇ ਨੇ, ਮੈਂ ਤਾਂ ਜਿਹੜੇ ਉਹ ਪਤਾ ਨਹੀਂ ਕੀ ਕੀ ਅੱਜ ਚੀਜ਼ਾਂ ਚੱਲੀਆਂ ਹੋਈਆਂ ਨੇ ਜੀ ਜਿਹੜੇ ਫਾਸਟ ਫੂਡ ਵਾਲੀਆਂ। ਫਰੂਟ ਕਿਵੇਂ ਖਵਾਏ ਜਾ ਸਕਦੇ ਨੇ? ਤੁਹਾਡੇ ਕੋਲ ਕੀ ਫਾਰਮੂਲਾ ਫਰੂਟ ਖਵਾਉਣ ਦਾ ਵੀ ਬੱਚਾ ਸਾਡਾ ਫਰੂਟ ਤੇ ਲੱਗ ਜੇ?
ਦੇਖੋ, ਜਿਹੜੀਆਂ ਚੀਜ਼ਾਂ ਤੁਸੀਂ ਗੱਲ ਕਰਦੇ ਹੋ ਨਾ ਵੀ ਬੱਚਾ ਜਾ ਕੇ ਕੁਰਕੁਰੇ ਲੇਜ਼ ਹੀ ਮੰਗਦਾ ਹੈ, ਅਸਲ ਦੇ ਵਿੱਚ ਇਹਦੇ ਵਿੱਚ ਨਾ ਇਸ ਤਰ੍ਹਾਂ ਦੇ ਪ੍ਰੀਜ਼ਰਵੇਟਿਵ ਪਾਏ ਜਾਂਦੇ ਨੇ ਜਾਂ ਇਸ ਤਰ੍ਹਾਂ ਦੇ ਟੇਸਟ ਇਨਹੈਂਸਰ ਪਾਏ ਜਾਂਦੇ ਨੇ ਕਿ ਬੱਚਾ ਉਹਦਾ ਐਡਿਕਸ਼ਨ ਹੋ ਜਾਂਦੀ ਹੈ ਬੱਚੇ ਨੂੰ। ਉਹ ਜਦੋਂ ਇੱਕ ਵਾਰੀ ਖਾ ਲੈਂਦਾ ਹੈ, ਬਾਰ-ਬਾਰ ਉਹਦੀ ਜਿਹੜਾ ਬ੍ਰੇਨ ਹੈ ਉਹੀ ਚੀਜ਼ਾਂ ਦੀ ਡਿਮਾਂਡ ਕਰਦਾ ਹੈ। ਉਹਦਾ ਜਿਹੜੇ ਟੇਸਟ ਬਡਸ ਨੇ ਉਹੀ ਚੀਜ਼ਾਂ ਦੀ ਡਿਮਾਂਡ ਕਰਦੇ ਨੇ, ਕਿਉਂਕਿ ਆਪਾਂ ਨੂੰ ਇੱਕ ਗੁਲਾਮ ਮਾਨਸਿਕਤਾ ਦੇ ਵਿੱਚ ਬੰਨਤਾ ਹੋਇਆ ਹੈ। ਜਿਹੜਾ ਆਪਾਂ ਫਰੂਟ ਦੀ ਗੱਲ ਕੀਤੀ ਹੈ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਫਰੂਟ ਆਪਾਂ ਸਕੂਲ 'ਚ ਦੇ ਦਿੰਦੇ ਹਾਂ, ਵਾਪਸ ਲਿਆਉਂਦੇ ਨੇ, ਘਰ ਵੀ ਖਾਂਦੇ ਨਹੀਂ, ਕਿਉਂਕਿ ਫਰੂਟ ਦੇ ਵਿੱਚ ਤਾਂ ਇੱਕ ਨੈਚੁਰਲ ਟੇਸਟ ਹੈ, ਉਹਦੇ ਵਿੱਚ ਕੁਝ ਇਸ ਤਰ੍ਹਾਂ ਦਾ ਨਹੀਂ ਆਪਾਂ ਨੇ ਬਾਹਰੋਂ ਪਾਇਆ ਕਿ ਤੁਹਾਨੂੰ ਉਹਦੀ ਐਡਿਕਸ਼ਨ ਹੋ ਜਾਵੇ। ਠੀਕ ਹੈ, ਇਸ ਤਰ੍ਹਾਂ ਦਾ ਉਹਦੇ ਵਿੱਚ ਕੁਝ ਵੀ ਨਹੀਂ ਹੈ। ਹਾਂ, ਪਰ ਇਹਦੇ ਵਿੱਚ ਇਹ ਹੈ ਕਿ ਜਿਹੜੇ ਪੇਰੈਂਟਸ ਥੋੜੀ ਜਿਹੀ ਹਾਰਡ ਵਰਕ ਕਰਨਾ ਚਾਹੁੰਦੇ ਨੇ, ਕਰ ਸਕਦੇ ਨੇ। ਦੇਖੋ, ਬੱਚੇ ਆਪਣਾ ਫਿਊਚਰ ਹੈ।
ਠੀਕ ਹੈ।
ਆਪਣਾ ਜੇ ਅਗਰ ਆਪਣੇ ਬੱਚੇ ਹੈਲਦੀ ਨੇ ਤਾਂ ਹੀ ਆਪਣਾ ਫਿਊਚਰ ਹੈਲਦੀ ਹੈ।
ਸਾਰੇ ਦੀ ਕਮਾਈ ਉਹੀ ਹੈ ਜੀ।
ਠੀਕ ਹੈ ਨਾ? ਸਾਰਾ ਆਪਣੀ ਕਮਾਈ ਜਿਹੜੀ ਹੈ ਬੱਚੇ ਨੇ, ਠੀਕ ਹੈ ਨਾ? ਅਗਰ ਆਪਾਂ ਇਹਨਾਂ ਨੂੰ ਹੈਲਦੀ ਕਰ ਲਿਆ ਤਾਂ ਆਪਣਾ ਜਿਹੜਾ ਟੈਨਸ਼ਨ ਜ਼ਿੰਦਗੀ ਦੀਆਂ ਆਉਣ ਵਾਲੀਆਂ 50% ਘਟ ਗਈਆਂ, ਕਿਉਂਕਿ ਹਰ ਬੰਦਾ ਹਸਪੀਟਲ 'ਚ ਲਈ ਬੈਠਾ ਬੱਚੇ ਨੂੰ ਕਿਸੇ ਨਾ ਕਿਸੇ ਉਹਦੇ ਵਿੱਚ ਬਿਮਾਰੀ ਦੇ ਵਿੱਚ।
ਜੀ, ਜੀ, ਜੀ।
ਇਹਦੇ ਵਿੱਚ ਕੀ ਹੈ, ਜਾਂ ਤਾਂ ਤੁਸੀਂ ਉਹਨੂੰ ਸ਼ੇਕ ਫਾਰਮ 'ਚ ਦੇ ਦਿਓ। ਠੀਕ ਹੈ ਜੀ, ਸ਼ੇਕ ਫਾਰਮ 'ਚ ਜਿਸ ਤਰ੍ਹਾਂ ਤੁਸੀਂ ਦੇ ਸਕਦੇ ਹੋ ਬੱਚੇ ਨੂੰ, ਜਿਸ ਤਰ੍ਹਾਂ ਪਪਾਇਆ ਸ਼ੇਕ ਬਣਾ ਲਓ, ਬਨਾਨਾ ਸ਼ੇਕ ਬਣਾ ਕੇ ਦੇ ਸਕਦੇ ਹੋ, ਜਾਂ ਮਿਕਸ ਵੈਜ ਤੁਸੀਂ ਮਿਕਸ ਫਰੂਟ ਦਾ ਉਹਦਾ ਬਣਾ ਕੇ ਸ਼ੇਕ ਦੇ ਸਕਦੇ ਹੋ, ਜਾਂ ਹੋਰ ਥੋੜੀ ਜਿਹੀ ਇਸ ਤੋਂ ਮਿਹਨਤ ਕਰ ਸਕਦੇ ਹੋ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਦਾ, ਆਹ ਚਾਰ ਚੀਜ਼ਾਂ ਆਪਣੇ ਕੋਲ, ਪੰਜ ਚੀਜ਼ਾਂ ਪਈਆਂ ਨੇ।
ਜੀ, ਜੀ।
ਜਿਸ ਤਰ੍ਹਾਂ ਮੂੰਗਫਲੀ ਹੋ ਗਈ, ਠੀਕ ਹੈ ਜੀ, ਇਹ ਕੱਚੀ ਮੂੰਗਫਲੀ ਹੈ, ਇਹਨੂੰ ਡਿਪ ਕਰਕੇ ਰੱਖਿਆ ਹੋਇਆ।
ਅੱਛਾ, ਕਿਆ ਬਾਤ।
ਇਹ ਬਦਾਮ ਨੇ, ਇਹ ਵੀ ਡਿਪ ਕਰਕੇ ਰੱਖੇ ਹੋਏ ਨੇ।
ਜੀ।
ਤੇ ਆਹ ਵਾਈਟ ਤਿਲ ਨੇ ਆਪਣੇ, ਇਹ ਵੀ ਆਸਾਨੀ ਨਾਲ ਮਿਲ ਜਾਂਦੇ ਨੇ। ਤੇ
ਇਹ ਖਵਾਉਣੇ ਨੇ ਜੀ ਬੱਚੇ ਨੂੰ? ਖਵਾਉਣੇ ਨੇ?
ਖਵਾਉਣੇ ਨਹੀਂ, ਮੈਂ ਉਹ ਦੱਸਦਾ। ਇਹਦਾ ਤੁਸੀਂ ਸੁਪਰ ਬੂਸਟ ਇੱਕ ਮਿਲਕ ਬਣੂਗਾ, ਠੀਕ ਹੈ ਨਾ, ਜਿਹਦੇ ਵਿੱਚ Super boost milk.
ਕੀ ਕਹਿ ਰਹੇ ਹੋ ਜੀ? ਇਹ ਕੀ ਚੀਜ਼ ਹੈ ਜੀ?
ਇਹ ਬੱਚੇ ਦੀ ਮਤਲਬ ਕੋਈ ਵੀ ਪ੍ਰੋਬਲਮ ਹੈ, ਚਾਹੇ ਦੀ ਉਹ ਬੱਚਾ ਅੰਡਰਵੇਟ ਹੈ, ਚਾਹੇ ਦੀ ਉਹ ਬੱਚਾ ਉਹਦੀ ਹਾਈਟ ਘੱਟ ਹੈ, ਜਾਂ ਉਹ ਸਟੰਟਡ ਗਰੋਥ ਹੈ, ਜਾਂ ਉਹ ਕਿਸੇ ਵੀ ਬਿਹੇਵੀਅਰਲ ਡਿਸਆਰਡਰ ਦਾ ਸ਼ਿਕਾਰ ਹੈ, ਪ੍ਰੋਪਰ ਖਾ ਪੀ ਨਹੀਂ ਰਿਹਾ, ਉਹਦੀ ਇਨਟੇਕ ਘੱਟ ਹੈ, ਠੀਕ ਹੈ ਨਾ, ਇਹਦੇ ਨਾਲ ਭੁੱਖ ਵੀ ਲੱਗੂਗੀ, ਉਹਦਾ ਕੈਲਸ਼ੀਅਮ ਵੀ ਪੂਰਾ, ਫਾਸਫੋਰਸ ਵੀ ਪੂਰਾ, ਤੇ ਬਾਕੀ ਡਾਈਟਰੀ ਫਾਈਬਰ ਵੀ ਪੂਰੇ, ਜਿਹੜੇ amino acid, essential fatty acid, ਸਾਰੇ ਆਹ ਚਾਰ ਪੰਜ ਚੀਜ਼ਾਂ ਚੋਂ ਸਾਰਾ ਕੁਝ ਹੀ ਉਹਨੂੰ ਮਿਲ ਜਾਊਗਾ। ਠੀਕ ਹੈ ਜੀ, ਇਹ ਚਾਰ ਪੰਜ ਚੀਜ਼ਾਂ ਨੇ, ਇਹਨਾਂ ਦਾ ਤੁਸੀਂ ਸ਼ੇਕ ਬਣਾ ਕੇ ਦੇ ਸਕਦੇ ਹੋ, ਇਹਨੂੰ ਅਸੀਂ ਕਹਿੰਦੇ ਸੁਪਰ ਬੂਸਟ ਮਿਲਕ।
ਕਿਆ ਬਾਤ ਹੈ।
ਠੀਕ ਹੈ ਜੀ, ਇਹਦੇ ਵਿੱਚ ਸਾਰਾ ਕੁਝ ਜਿਹੜਾ ਤੁਸੀਂ ਗੱਲ ਕੀਤੀ ਹੈ ਵੀ ਕਿੰਨੀ ਉਮਰ ਦੇ ਵਿੱਚ ਕਿੰਨੀ ਹਾਈਟ ਹੋਣੀ ਚਾਹੀਦੀ ਹੈ ਜਾਂ ਕਿੰਨਾ weight ਹੋਣਾ ਚਾਹੀਦਾ ਹੈ। ਜਿਸ ਤਰ੍ਹਾਂ ਜਿਹੜਾ ਬੱਚਾ 1 ਸਾਲ ਦਾ ਹੈ, ਉਹਦੀ ਐਵਰੇਜ ਜਿਹੜਾ weight ਹੈ ਉਹਦਾ 10 ਕਿਲੋ ਹੋਣਾ ਚਾਹੀਦਾ ਹੈ। ਥੋੜਾ ਬਹੁਤ ਚਲੋ ਉੱਪਰ ਨੀਚੇ ਚੱਲ ਜਾਂਦਾ ਹੈ। ਜਿਹੜੀ ਉਹਦੀ ਹਾਈਟ ਹੈ 75 ਸੈਂਟੀਮੀਟਰ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਹੀ ਅਗਰ ਬੱਚਾ 2 ਸਾਲ ਦਾ ਹੈ ਤਾਂ 2 ਸਾਲ ਦੇ ਬੱਚੇ ਦਾ ਜਿਹੜਾ weight ਹੈ ਉਹ 12 ਕਿਲੋ ਚਾਹੀਦਾ ਆਪਾਂ ਨੂੰ, ਹਾਈਟ ਜਿਹੜੀ ਹੈ 85 ਸੈਂਟੀਮੀਟਰ ਚਾਹੀਦੀ ਹੈ। ਇਸ ਤਰ੍ਹਾਂ ਹੀ ਅਗਰ ਬੱਚਾ ਉਹ 5 ਸਾਲ ਦਾ ਹੈ ਤਾਂ ਉਹਦਾ 17.5 ਤੋਂ ਲੈ ਕੇ 18.5 ਕਿਲੋ ਦੇ ਵਿੱਚ ਵਜ਼ਨ ਚਾਹੀਦਾ ਹੈ।
ਠੀਕ ਹੈ।
ਹਾਈਟ ਉਹਦੀ 107, 105 ਸੈਂਟੀਮੀਟਰ ਚਾਹੀਦੀ ਹੈ।
ਬਹੁਤ ਵਾਰ ਹੁੰਦੇ ਜੀ ਅੰਡਰਵੇਟ ਵੀ ਛੱਡ ਦਈਏ ਅਸੀਂ, ਬੱਚੇ ਅੱਜ ਕੱਲ੍ਹ ਓਵਰਵੇਟ ਵੀ ਬਹੁਤ ਹੋ ਰਹੇ ਨੇ ਜੀ, ਖਾ ਥੋੜਾ ਜਿਹਾ ਰਹੇ ਨੇ ਉਹ ਤੇ ਉਹ ਆਲੂ ਬੁਖਾਰੇ ਵਾਂਗੂ ਹੋਏ ਪਏ ਨੇ ਜੀ ਫੁੱਲੇ, ਉਹ ਗੋਲ ਗੱਪੇ ਵਾਂਗੂ ਫੁੱਲੇ ਹੋਏ ਹੁੰਦੇ ਨੇ, ਥੋੜਾ ਜਿਹਾ ਤੁਰਦੇ ਨੇ ਤੇ ਸਾਹ ਚੜ੍ਹ ਜਾਂਦਾ।
ਬਿਲਕੁਲ ਤੁਸੀਂ ਠੀਕ ਗੱਲ ਕੀਤੀ ਹੈ। ਇਹਨੂੰ ਵੀ ਆਪਾਂ ਨਿਊਟ੍ਰੀਸ਼ਨਲ ਡਿਸਆਰਡਰ ਹੀ ਕਹਿੰਦੇ ਆ। ਜਿਹੜੇ ਅੰਡਰ weight ਜਾਂ ਅੰਡਰ ਆਪਾਂ ਗੱਲ ਕਰੀਏ ਨਾ ਅੰਡਰ weight, ਉਹ ਤਾਂ ਹੋ ਸਕਦਾ ਕਿ ਉਹਦੀ ਨਿਊਟ੍ਰੀਸ਼ਨ ਡਿਮਾਂਡ ਘੱਟ ਹੈ, ਮਤਲਬ ਓਨਾ ਖਾ ਨਹੀਂ ਰਿਹਾ ਪ੍ਰੋਪਰ ਜਿੰਨਾ ਉਹਨੂੰ ਖਾਣਾ ਚਾਹੀਦਾ ਹੈ। ਜਿਹੜਾ ਤੁਸੀਂ ਗੱਲ ਕੀਤੀ ਓਵਰਵੇਟ, ਇਹਦੇ ਵਿੱਚ ਉਹੀ ਆ ਗਈ, ਆਪਾਂ ਹਾਈ ਕੈਲਰੀਜ਼ ਡਾਈਟ ਲੈ ਰਹੇ ਹਾਂ। ਜਿਸ ਤਰ੍ਹਾਂ ਇੱਕ ਜੇ ਹੁਣ ਤੁਸੀਂ ਪੀਜ਼ੇ ਦੀ ਲਗਾ ਲਓ ਜਾਂ ਬਰਗਰ ਦੀ ਲਗਾ ਲਓ, ਉਹਦੀ ਕੈਲਰੀਜ਼ ਬਹੁਤ ਜ਼ਿਆਦਾ ਹਾਈ ਨੇ, ਠੀਕ ਹੈ ਨਾ? ਆਪਾਂ ਫਾਈਬਰ ਵਾਲਾ ਖਾਣਾ ਖਾ ਹੀ ਨਹੀਂ ਰਹੇ, ਆਪਾਂ ਸਲਾਦ ਜਾਂ ਫਰੂਟ ਆਪਾਂ ਖਾ ਹੀ ਨਹੀਂ ਰਹੇ। ਉਹ ਫਿਰ ਜਿਹਨੂੰ ਤੁਸੀਂ ਕਿਹਾ ਵੀ ਆਲੂ ਬੁਖਾਰੇ ਵਾਂਗੂ ਫੁੱਲ ਜਾਂਦਾ, ਫਿਰ ਉਸ ਤਰ੍ਹਾਂ ਫੁੱਲ ਜਾਂਦੇ ਨੇ।
ਸਲਾਦ ਫਰੂਟ ਨੂੰ ਦੇਖ ਕੇ ਤਾਂ ਜੀ ਥੂ ਥੂ ਕਰਦੇ ਨੇ, ਐ ਐ ਕਰਨ ਲੱਗ ਜਾਂਦੇ ਨੇ ਜੀ ਬੱਚੇ।
ਗੱਲ ਉਹੀ ਹੈ ਨਾ, ਉਹ ਚੀਜ਼ਾਂ ਦੇ ਵਿੱਚ ਇਸ ਤਰ੍ਹਾਂ ਦੇ ਕੈਮੀਕਲ ਨਹੀਂ ਪਾਏ ਹੋਏ, ਟੇਸਟ ਇਨਹੈਂਸਰ ਨਹੀਂ ਪਾਏ ਹੋਏ, ਉਹਨਾਂ ਦਾ ਮਨ ਹੀ ਨਹੀਂ ਕਰਦਾ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਹੁਣ ਇਹ ਹੈ ਕਿ ਜਿਹੜਾ ਇਹ ਸੁਪਰ ਸ਼ੇਕ ਪੀ ਲੇਗਾ ਜਾਂ ਪ੍ਰੈਕਟਿਸ ਆਪਣੇ ਘਰ ਦੇ ਵਿੱਚ ਸ਼ੁਰੂ ਕਰ ਦੇਗਾ, ਮਾਂ, ਖਾਸ ਕਰਕੇ ਮਾਂ ਪਿਓ ਜਾਂ ਦਾਦਾ ਦਾਦੀ, ਜਿਹੜੇ ਵੀ ਬੱਚਿਆਂ ਨੂੰ ਇਹ ਬਣਾ ਕੇ ਪਿਲਾਉਣਾ ਸ਼ੁਰੂ ਕਰ ਦੇਣਗੇ, ਉਹਨਾਂ ਨੂੰ ਹੋਰ ਕਿਸੇ ਵੀ ਚੀਜ਼ ਦੀ ਜ਼ਰੂਰਤ ਨਹੀਂ ਪਏਗੀ।
ਬਿਲਕੁਲ ਨਹੀਂ ਪਊਗੀ, ਕਿਉਂਕਿ ਇਹਦੇ ਵਿੱਚ ਜਿੰਨੇ ਵੀ ਆਪਣੇ ਜਿਹੜੇ ਆਪਾਂ ਗੱਲ ਕਰੀਏ ਵਿਟਾਮਿਨਸ, ਮਿਨਰਲਸ, ਕੁਛ ਜਿਸ ਤਰ੍ਹਾਂ ਮਿਨਰਲਸ ਦੀ ਗੱਲ ਕਰੀਏ ਜਿਹਦੇ ਵਿੱਚ ਕੈਲਸ਼ੀਅਮ ਹੋ ਗਿਆ, ਆਇਰਨ ਹੋ ਗਿਆ, ਮੈਗਨੀਸ਼ੀਅਮ ਹੋ ਗਿਆ, ਮੈਗਨੀਜ਼ ਹੋ ਗਿਆ, ਉਹ ਇਹਦੇ ਵਿੱਚੋਂ ਸਾਰਾ ਕੁਝ ਮਿਲ ਜਾਊਗਾ। ਜੇ ਵਿਟਾਮਿਨ ਦੀ ਗੱਲ ਕਰੀਏ, ਵਿਟਾਮਿਨ ਏ ਇਹਦੇ ਵਿੱਚੋਂ ਮਿਲ ਜਾਊਗਾ, ਠੀਕ ਹੈ ਨਾ? ਹੋਰ ਵੀ ਜਿੰਨੇ ਆਪਣੇ ਐਸੈਂਸ਼ੀਅਲ ਉਹ ਨੇ, ਉਹ ਸਾਰਾ ਕੁਝ ਇਹਦੇ ਵਿੱਚੋਂ ਮਿਲ ਜਾਊਗਾ। ਇਹ ਤੋਂ ਇਲਾਵਾ ਜਿੰਨੇ ਅਮਾਈਨੋ ਐਸਿਡਸ ਨੇ ਜਿਹੜੇ ਪ੍ਰੋਪਰ ਆਪਣੀ ਗਰੋਥ ਲਈ ਚਾਹੀਦੇ ਨੇ, ਉਹ ਵੀ ਤੁਹਾਨੂੰ ਮਿਲ ਜਾਊਗਾ। ਇਹਦੇ ਵਿੱਚੋਂ ਡਾਈਟਰੀ ਫਾਈਬਰ ਤੁਹਾਨੂੰ ਮਿਲ ਜਾਊਗਾ। ਐਸੈਂਸ਼ੀਅਲ ਜਿਹੜੇ ਫੈਟੀ ਐਸਿਡ ਤੁਹਾਡੇ ਬ੍ਰੇਨ ਨੂੰ ਚਾਹੀਦੇ ਨੇ, ਉਹ ਵੀ ਤੁਹਾਨੂੰ ਮਿਲ ਜਾਊਗਾ। ਮਤਲਬ ਇਹਦੇ ਵਿੱਚ ਜਿਹੜਾ ਹੈ, ਜਿਹੜਾ ਮੈਂ ਦੱਸਣ ਜਾ ਰਿਹਾ, ਮਤਲਬ ਇੱਕ ਕੰਪਲੀਟ ਪੈਕੇਜ ਹੈ ਬੱਚੇ ਦੀ ਗਰੋਥ ਲਈ, ਚਾਹੇ ਉਹ ਅੰਡਰਵੇਟ ਹੈ, ਚਾਹੇ ਉਹਦੀ ਹਾਈਟ ਘੱਟ ਹੈ, ਜਾਂ ਜੇ ਆਪਾਂ ਲਗਾ ਲਈਏ ਜਿਸ ਤਰ੍ਹਾਂ ਕਈ ਬੱਚੇ ਜਿਹੜੇ ਉੱਪਰ ਸੁਸੂ ਕਰਦੇ ਨੇ, ਉਹਨਾਂ ਲਈ ਤਿਲ ਬਹੁਤ ਵਧੀਆ ਨੇ। ਜਿਹੜੇ ਉੱਪਰ ਬੈੱਡ ਵੈਟਿੰਗ ਕਰ ਦਿੰਦੇ ਨੇ, ਉਹਨਾਂ ਲਈ ਤਿਲ ਬਹੁਤ ਵਧੀਆ ਨੇ। ਇਸ ਤਰ੍ਹਾਂ ਬਦਾਮ ਮੈਮਰੀ ਬੂਸਟਰ ਵੀ ਹੈ, ਜਿਹੜਾ ਮੂੰਗਫਲੀ ਹੈ, ਇਹਦੇ ਵਿੱਚ ਪ੍ਰੋਟੀਨ ਵੀ ਹੈ, ਕੈਲਸ਼ੀਅਮ ਵੀ ਹੈ, ਐਸੈਂਸ਼ੀਅਲ ਫੈਟੀ ਐਸਿਡਸ ਵੀ ਨੇ। ਆਪਣਾ ਆਪਣਾ ਸਾਰਾ ਰੋਲ ਹੈ ਇਹਨਾਂ ਦਾ, ਹਰ ਚੀਜ਼ ਦਾ ਆਪਣਾ ਆਪਣਾ ਰੋਲ ਹੈ।
ਪਰ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਹੈ ਕਿ ਜਿਹੜੇ ਸਿੰਗਲ ਪੇਰੈਂਟਸ ਹੈਗੇ ਨੇ, ਮਤਲਬ ਅਸੀਂ ਕਹਿ ਲਈਏ ਕਿ ਅੱਜ ਕੱਲ੍ਹ ਕਿਉਂਕਿ ਜੁਆਇੰਟ ਫੈਮਿਲੀ ਦਾ ਰਿਵਾਜ ਜ਼ਿਆਦਾਤਰ ਨਹੀਂ ਹੈਗਾ, ਜਿਹੜੇ ਹੈਗੇ ਵੀ ਨੇ ਉਹ ਵੀ, ਅਸੀਂ ਤਾਂ ਮੈਂ ਤਾਂ ਅਕਸਰ ਕਹਿਣਾ ਹੁੰਦਾ ਜੀ ਕਿ ਇਸ ਵੇਲੇ ਸਾਡੇ ਘਰਾਂ ਦੇ ਹਾਲਾਤ ਇਹ ਨੇ, ਪਹਿਲਾਂ ਤਾਂ ਗੁਆਂਢੀ ਹੁੰਦੇ ਸੀ, ਹੁਣ ਇੱਕ ਘਰ ਦੇ ਵਿੱਚ ਕਈ ਕਈ ਗੁਆਂਢੀ ਬਣੇ ਹੋਏ ਨੇ ਅਸੀਂ। ਪਰ ਇੰਨਾ ਟਾਈਮ ਕਈ ਵਾਰ ਕਿਸੇ ਕੋਲ ਨਹੀਂ ਵੀ ਹੁੰਦਾ ਜੀ, ਦੋਨੇ ਪਿਓ ਵੀ ਮਾਂ ਵੀ ਜੌਬ ਕਰ ਰਹੇ ਨੇ, ਤੇ ਫਿਰ ਉਹਨਾਂ ਦਾ ਕੋਈ ਅਲਟਰਨੇਟ ਤੁਸੀਂ ਸੋਚਿਆ, ਕੋਈ ਰੱਖਿਆ ਤੁਸੀਂ?
ਦੇਖੋ, ਇਹਦੇ ਵਿੱਚ ਅਗਰ ਤੁਸੀਂ ਰੋਜ਼ ਨਹੀਂ ਕਰ ਸਕਦੇ ਤਾਂ ਵੰਸ ਵੀਕਲੀ ਦੇ ਦਿਓ, ਠੀਕ ਹੈ ਨਾ? ਕਿਉਂਕਿ ਇਹ ਡਾਈਟਰੀ ਚੀਜ਼ਾਂ ਨੇ। ਹਾਂ, ਅਗਰ ਕੋਈ ਬਿਲਕੁਲ ਹੀ ਨਹੀਂ ਕਰ ਸਕਦਾ, ਜਿਸ ਤਰ੍ਹਾਂ ਇਹ ਸਵਰਨ ਪ੍ਰਾਸ਼ਨ ਕਹਿੰਦੇ ਆ ਅਸੀਂ ਇਹਨੂੰ।
ਅੱਛਾ ਜੀ।
ਸਵਰਨ ਪ੍ਰਾਸ਼ਨ, ਇਹਦੇ ਵਿੱਚ ਕੀ ਹੈ ਕਿ ਇਹ ਇੱਕ ਤਰ੍ਹਾਂ ਸ਼ਹਿਦ ਹੈ। ਸ਼ਹਿਦ ਦੇ ਵਿੱਚ ਇਹਨੂੰ ਫੋਰਟੀਫਾਈਡ ਕੀਤਾ ਜਾਂਦਾ ਹੈ ਜਿਹੜੀਆਂ ਆਪਣੀਆਂ ਬ੍ਰੇਨ ਟੋਨਿਕ ਮੈਡੀਸਿਨ ਨੇ, ਜਿਸ ਤਰ੍ਹਾਂ ਸ਼ੰਖ ਪੁਸ਼ਪੀ ਹੋ ਗਈ, ਵਚਾ ਹੋ ਗਈ, ਠੀਕ ਹੈ। ਇਹਦੇ ਵਿੱਚ ਸੋਨਾ ਭਸਮ ਵੀ ਪਾਈ ਹੋਈ ਹੈ। ਇਹ ਡ੍ਰੌਪ ਹੈ, ਟੇਸਟ ਵਾਈਜ਼ ਵੀ ਇਹ ਬਹੁਤ ਵਧੀਆ ਚੀਜ਼ ਹੈ।
ਹੂੰ ਹੂੰ
ਠੀਕ ਹੈ ਜੀ। ਇਹਦੇ ਵਿੱਚ ਉਹ ਸਾਰਾ ਕੁਝ ਮਿਲੂਗਾ ਇੱਕ ਜਿਹੜਾ ਬੱਚੇ ਦੀ ਪ੍ਰੋਪਰ ਗਰੋਥ ਐਂਡ ਡਿਵੈਲਪਮੈਂਟ ਲਈ ਚਾਹੀਦਾ ਹੁੰਦਾ। ਜਿਸ ਤਰ੍ਹਾਂ ਬ੍ਰੇਨ ਹੈ ਆਪਣਾ, ਬ੍ਰੇਨ ਦੇ ਵਿੱਚ ਕੀ ਹੈ, ਕਿ ਬ੍ਰੇਨ ਨੂੰ ਆਪਣੇ ਨੂੰ ਜਿਹੜਾ ਸੋਨਾ ਬਹੁਤ ਥੋੜੀ ਮਾਤਰਾ 'ਚ ਚਾਹੀਦਾ ਹੁੰਦਾ ਹੈ ਇੱਕ ਫੁੱਲੀ ਡਿਵੈਲਪ ਹੋਣ ਲਈ। ਠੀਕ ਹੈ ਜੀ। ਇਹ ਇੱਕ ਮੈਮਰੀ ਬੂਸਟਰ ਵੀ ਹੈ, ਇੱਕ ਇਮਿਊਨੋ ਬੂਸਟਰ ਵੀ ਹੈ।
ਬੱਚਿਆਂ ਲਈ ਖਾਸ ਕਰਕੇ?
ਹਾਂ, ਬੱਚਿਆਂ ਲਈ ਉਹ ਹੈ ਇਹ। ਵੈਸੇ 1 ਸਾਲ ਤੋਂ ਲੈ ਕੇ 16 ਸਾਲ ਦੇ ਬੱਚੇ ਤੱਕ ਤੁਸੀਂ ਦੇ ਸਕਦੇ ਹੋ। ਰੋਜ਼ ਇਹਦੀਆਂ ਪੰਜ ਬੂੰਦਾਂ ਦੇਣੀਆਂ ਨੇ ਤੁਸੀਂ।
ਅੱਛਾ, ਕੀ ਰੋਜ਼ ਪੰਜ ਬੂੰਦਾਂ ਦੇਣੀਆਂ ਨੇ? ਫਰਕ ਕੀ ਪਊਗਾ ਬੱਚਿਆਂ ਤੇ? ਚਲੋ, ਆਹ ਤਾਂ ਤੁਹਾਡਾ ਨੁਸਖਾ ਬਹੁਤ ਵਧੀਆ ਹੈ। ਇਹ ਤਾਂ ਕਈ ਵਾਰ ਬਣਾਉਣ ਕਰਨ ਨੂੰ ਵੀ ਟਾਈਮ ਬਹੁਤ ਚਾਹੀਦਾ ਹੁੰਦਾ ਹੈ। ਤੁਸੀਂ ਦੇਖੋ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਸਿਰਫ ਪੰਜ ਬੂੰਦਾਂ ਨੇ, ਜਿਹੜਾ ਇਹ ਨੁਸਖਾ ਉਹਨਾਂ ਨੇ ਬਣਾਇਆ ਹੋਇਆ ਹੈ, ਤੇ ਪੰਜ ਬੂੰਦਾਂ ਦੇ ਨਾਲ ਹੋਏਗਾ ਕੀ ਜੀ? ਹੁਣ ਸਾਨੂੰ ਇਹ ਵੀ ਦੱਸ ਦਿਓ।
ਪੰਜ ਬੂੰਦਾਂ ਦੇ ਨਾਲ ਜਿਸ ਤਰ੍ਹਾਂ ਆਪਾਂ ਗੱਲ ਕੀਤੀ ਹੈ ਕਿ ਬੱਚਿਆਂ ਦੀ ਜਿਹਨਾਂ ਦੀ ਹਾਈਟ ਘੱਟ ਹੈ ਏਜ ਦੇ ਅਕੋਰਡਿੰਗ, ਠੀਕ ਹੈ ਨਾ, ਜਿਸ ਤਰ੍ਹਾਂ ਮੈਂ ਦੱਸਿਆ ਵੀ 2 ਸਾਲ ਦੇ ਬੱਚੇ ਦੀ ਇੰਨੀ ਹਾਈਟ ਹੋਣੀ ਚਾਹੀਦੀ ਹੈ, ਸਾਲ ਦੇ ਬੱਚੇ ਦੀ ਇੰਨੀ ਹੋਣੀ ਚਾਹੀਦੀ ਹੈ। ਅਗਰ ਉਹਦੀ ਹਾਈਟ ਘੱਟ ਹੈ, ਉਹਦੀ ਹਾਈਟ ਪ੍ਰੋਪਰ ਹੋਊਗੀ, ਠੀਕ ਹੈ ਨਾ। ਦੂਸਰੀ ਚੀਜ਼, ਅਗਰ ਉਹ ਅੰਡਰ weight ਹੈ, ਉਹਦਾ weight proper ਹੋਊਗਾ। ਤੀਸਰੀ ਚੀਜ਼, ਜਿਹੜੇ ਬੱਚੇ ਖਾ ਪੀ ਨਹੀਂ ਰਹੇ, ਇੱਕ ਐਪੇਟਾਈਜ਼ਰ ਦਾ ਵੀ ਕੰਮ ਕਰਦਾ ਇਹ। ਜਿਹੜਾ ਸਵਰਨ ਪ੍ਰਾਸ਼ਨ ਹੁੰਦਾ ਹੈ, ਇਹ ਇੱਕ ਐਪੇਟਾਈਜ਼ਰ ਦਾ ਵੀ ਕੰਮ ਕਰਦਾ ਹੈ, ਉਹ ਪ੍ਰੋਪਰ ਆਪਣਾ ਖਾਣ ਪੀਣ ਲੱਗ ਜਾਊਗਾ।
ਠੀਕ ਹੈ।
ਜਿਹੜਾ ਨੈਕਸਟ ਹੈ, ਇੱਕ ਇਹ ਮੈਮਰੀ ਬੂਸਟਰ ਵੀ ਹੈ। ਜਿਹੜੇ ਬੱਚੇ ਮਤਲਬ IQ level ਘੱਟ ਹੈ, ਉਹਨਾਂ ਲਈ ਬਹੁਤ ਅੱਛਾ ਕੰਮ ਕਰਦਾ, ਕਿਉਂਕਿ ਬ੍ਰੇਨ ਲਈ ਤਾਂ ਮਤਲਬ ਤੁਸੀਂ ਲਗਾ ਲਓ ਕਿ ਰਾਮਬਾਣ ਹੈ ਜਿਹੜੀ ਸੋਨਾ ਭਸਮ ਇਹਦੇ ਵਿੱਚ ਪਾਈ ਹੋਈ, ਸੋਨੇ ਦੀ ਭਸਮ ਪਾਈ ਹੋਈ ਹੈ। ਫਿਰ ਇਸ ਤੋਂ ਬਾਅਦ ਜਿਹੜੇ ਬੱਚੇ ਬਾਰ-ਬਾਰ ਬਿਮਾਰ ਰਹਿੰਦੇ ਨੇ, ਖਾਂਸੀ, ਜ਼ੁਕਾਮ, ਬੁਖਾਰ, ਤੁਸੀਂ ਦੇਖੇ ਹੋਣਗੇ ਕਿ ਕਈ ਬੱਚੇ ਇਸ ਤਰ੍ਹਾਂ ਦੇ ਨੇ ਜਿਹੜੇ ਹਰ ਮਹੀਨੇ ਬਿਮਾਰ ਰਹਿੰਦੇ ਨੇ, ਠੀਕ ਹੈ, ਬਾਰ-ਬਾਰ ਐਪੀਸੋਡ ਹੁੰਦੇ ਨੇ ਉਹਨਾਂ ਨੂੰ, ਕਈਆਂ ਨੂੰ ਉੱਪਰ ਰੈਸਪੀਰੇਟਰੀ ਟਰੈਕ ਦੀ ਪ੍ਰੋਬਲਮ ਰਹਿੰਦੀ ਹੈ, ਉਹਦੇ ਲਈ ਇੱਕ ਇਹ ਬਹੁਤ ਅੱਛੀ ਰਾਮਬਾਣ ਹੈ।
ਜੀ ਜੀ ਜੀ
ਇਸ ਤੋਂ ਇਲਾਵਾ ਇਹਨੂੰ ਅਸੀਂ ਆਯੁਰਵੈਦਿਕ ਵੈਕਸੀਨੇਸ਼ਨ ਦਾ ਨਾਮ ਦਿੰਨੇ ਆ। ਠੀਕ ਹੈ ਨਾ, ਜਿਸ ਤਰ੍ਹਾਂ ਆਪਾਂ ਛੋਟੇ ਬੱਚੇ ਤੋਂ ਲੈ ਕੇ, ਜਿਸ ਤਰ੍ਹਾਂ BCG ਤੋਂ ਸ਼ੁਰੂ ਹੋ ਕੇ ਆਪਾਂ DPT ਤੱਕ ਜਾਂਦੇ ਹਾਂ, ਜਿਹੜੇ ਵੈਕਸੀਨੇਸ਼ਨ ਸ਼ਡਿਊਲ ਬਣਿਆ ਹੋਇਆ, ਇੱਕ ਇਮਿਊਨਾਈਜੇਸ਼ਨ ਸ਼ਡਿਊਲ, ਮਤਲਬ ਇਹ ਇੱਕ ਤਰ੍ਹਾਂ ਦਾ ਆਯੁਰਵੇਦ ਦਾ ਵੈਕਸੀਨੇਸ਼ਨ ਹੈ। ਮਤਲਬ ਹਰ ਚੀਜ਼ ਤੋਂ ਤੁਹਾਨੂੰ ਬਚਾਉਂਦਾ ਹੈ, ਹਰ ਤਰ੍ਹਾਂ ਦੀ ਬਿਮਾਰੀ ਤੋਂ ਬਚਾਉਂਦਾ ਤੁਹਾਨੂੰ। ਖਾਸ ਕਰਕੇ ਜਿਹੜੇ ਵਾਇਰਲ ਡਿਸਆਰਡਰ ਨੇ, ਜਿਹੜੇ ਫਲੂ ਟਾਈਪ ਸਿੰਪਟਮ ਨੇ ਹਰ ਬੱਚੇ ਨੂੰ, ਜਿਸ ਤਰ੍ਹਾਂ ਹੁਣ ਸਰਦੀ ਨਿਕਲਦੀ, ਇਹਦਾ ਹੁਣ ਫਲੂ ਦਾ ਸਿਸਟਮ ਸ਼ੁਰੂ ਹੋ ਜਾਊਗਾ, ਠੀਕ ਹੈ, ਕਿਸੇ ਨੂੰ ਖਾਂਸੀ, ਜ਼ੁਕਾਮ, ਗਲਾ ਖਰਾਬ, ਬੁਖਾਰ, ਬੱਚਿਆਂ ਦੇ ਵਿੱਚ ਜ਼ਿਆਦਾ ਦਿੱਕਤ ਰਹਿੰਦੀ ਹੈ, ਉਹਦੇ ਲਈ ਤਾਂ ਇਹ ਬਹੁਤ ਵਧੀਆ ਕਾਰਗਰ ਇਹ ਮੈਡੀਸਿਨ ਹੈ।
ਤੇ ਜਿਨ੍ਹਾਂ ਕੋਲ ਇਹ ਪਾਉਣ ਦਾ ਵੀ ਟਾਈਮ ਨਹੀਂ ਹੈਗਾ ਜੀ, ਫਿਰ ਉਹ ਕਹਿੰਦੇ ਵੀ ਸਾਨੂੰ ਤਾਂ ਇੰਨਾ ਵੀ ਟਾਈਮ ਨਹੀਂ ਹੁੰਦਾ।
ਫਿਰ ਇਹਦੇ ਲਈ ਇੱਕ ਹੋਰ ਵੀ ਹੈ, ਇੱਕ ਬੂਸਟਰ ਡੋਜ਼ ਆਉਂਦੀ ਹੈ, ਇਹਨੂੰ ਮਹੀਨੇ 'ਚ ਆਪਾਂ ਇੱਕ ਵਾਰੀ ਦੇਣਾ ਹੁੰਦਾ ਹੈ। ਮਹੀਨੇ ਦੇ ਵਿੱਚ, ਮੈਂ ਤਾਂ ਵੈਸੇ ਹੀ ਤੁਹਾਨੂੰ ਰਫਲੀ ਦੱਸ ਰਿਹਾ, ਇੱਕ ਪੁਸ਼ਯ ਨਛੱਤਰ ਦੇ ਮਤਲਬ ਉਹ ਡੇਟਸ ਹੁੰਦੀਆਂ ਨੇ ਇਹਦੀਆਂ, ਠੀਕ ਹੈ ਨਾ, ਉਹਦੇ ਵਿੱਚ ਅਸੀਂ ਚੰਦ ਦੇ ਹਿਸਾਬ ਨਾਲ ਹੁੰਦਾ, ਉਹ ਆਪਾਂ ਦਿੰਨੇ ਆ ਫਿਰ ਇਹਨੂੰ।
ਤਾਰੀਖ।
ਠੀਕ ਹੈ ਜੀ, ਇਹ ਮਹੀਨੇ 'ਚ ਇੱਕ ਡੋਜ਼ ਦੇਣੀ ਹੁੰਦੀ ਹੈ, ਸਿੰਗਲ ਕੈਪਸੂਲ ਦੇਣਾ ਹੁੰਦਾ ਬੱਚੇ ਨੂੰ।
ਸਾਰੇ ਚੀਜ਼ਾਂ ਦਾ ਕੰਮ ਇਹ ਸਿੰਗਲ ਚ ਆ ਗਿਆ ਫਿਰ?
ਹਾਂ, ਇਹ ਸਾਰੀਆਂ ਚੀਜ਼ਾਂ ਦਾ ਕੰਮ ਇਹ ਸਿੰਗਲ ਚ ਆ ਜਾਊਗਾ। ਜਿਹੜਾ ਕੋਈ ਮਤਲਬ ਹਫ਼ਤੇ ਬਾਅਦ ਜਾਂ ਰੋਜ਼ ਵੀ ਨਹੀਂ ਕਰਨਾ ਚਾਹੁੰਦਾ। ਇਹਦੇ ਵਿੱਚ ਵੀ ਉਹੀ ਹੈ, ਸੇਮ ਇਹੀ ਇਨਗਰੀਡੀਐਂਟ ਨੇ, ਠੀਕ ਹੈ। ਇਹਦੇ ਵਿੱਚ ਵਚਾ ਹੈ, ਸ਼ੰਖ ਪੁਸ਼ਪੀ ਹੈ, ਆਪਣਾ ਸੋਨਾ ਭਸਮ ਹੈ, ਸ਼ਹਿਦ ਹੈ, ਮਤਲਬ ਇਸ ਤਰ੍ਹਾਂ ਦੀ ਸਾਰੀਆਂ ਉਹ ਚੀਜ਼ਾਂ ਪਾਈਆਂ ਹੋਈਆਂ ਨੇ ਇਹਦੇ ਵਿੱਚ। ਕੈਪਸੂਲ ਦੇ ਵਿੱਚ ਸਿੰਗਲ ਡੋਜ਼ ਆਪਾਂ ਨੇ ਦੇਣੀ ਹੁੰਦੀ ਹੈ, ਇਹ ਵੀ ਦੇ ਸਕਦੇ ਹੋ।
ਫਾਰਮੂਲਾ ਨੁਸਖਾ ਹੈਗਾ ਜਿਹੜਾ ਮੈਂ ਤੁਹਾਨੂੰ ਦੱਸ ਦਈਏ। ਵੈਸੇ ਤਾਂ ਡਾਕਟਰ ਸਾਹਿਬ ਕਹਿੰਦੇ ਨੇ ਕਿ ਇਹ ਬਣਾਓ ਤਾਂ ਬੈਸਟ ਹੈ, ਅਗਰ ਜਿਹਦੇ ਕੋਲ ਟਾਈਮ ਨਹੀਂ ਹੈ ਕਿਸੇ ਕੋਲ, ਪੰਜ ਬੂੰਦਾਂ ਪਿਲਾਉਣ ਦਾ ਵੀ ਬੱਚੇ ਨੂੰ ਟਾਈਮ ਨਹੀਂ ਹੁੰਦਾ, ਬਹੁਤ ਵਾਰ ਹੁੰਦਾ ਹੈ। ਤੇ ਫਿਰ ਇਹ ਮਹੀਨੇ ਦੇ ਵਿੱਚ ਇਹ ਤਾਂ ਦੇ ਹੀ ਸਕਦੇ ਹਾਂ ਜੀ ਅਸੀਂ?
ਹਾਂਜੀ।
ਜੀ ਜੀ। ਅੱਛਾ, ਇਹ ਨੁਸਖਾ ਫਾਰਮੂਲਾ ਦੱਸ ਦਿਓ ਸਾਨੂੰ, ਜਿਹੜਾ ਤੁਸੀਂ ਕਹਿ ਰਹੇ ਹੋ ਸੁਪਰ ਸ਼ੇਕ ਦਾ ਨਾਮ ਜਿਹੜਾ ਤੁਸੀਂ ਦਿੱਤਾ ਹੈ, ਇਹ ਕਿਵੇਂ ਤਿਆਰ ਕਰਨਾ ਜੀ?
ਬਸ ਤੁਸੀਂ ਇੱਕ ਚਮਚ ਜਿਸ ਤਰ੍ਹਾਂ ਕੱਚੀ ਮੂੰਗਫਲੀ ਹੈ, ਰਾਤ ਨੂੰ ਡਿਪ ਕਰ ਲਓ, ਸਵੇਰੇ ਹੀ ਦੇ ਦਿਓ ਬੱਚੇ ਨੂੰ ਸਕੂਲ ਟਾਈਮ। ਅਗਰ ਉਹ ਖਾਣਾ ਨਹੀਂ ਖਾ ਰਿਹਾ, ਤੁਹਾਡੀ ਇਹ ਵੀ ਟੈਨਸ਼ਨ ਖਤਮ ਹੈ। ਕਈ ਬੱਚੇ ਟਾਈਮ ਨਹੀਂ ਹੁੰਦਾ ਜਾਂ ਉੱਠਦੇ ਲੇਟ ਨੇ, ਪੂਰੇ ਪੂਰੇ ਟਾਈਮ ਤੇ ਉੱਠਦੇ ਨੇ, ਤਾਂ ਤੁਹਾਡੇ ਕੋਲ ਇੱਕ ਬੈਸਟ ਆਪਸ਼ਨ ਇਹੀ ਹੈ ਕਿ ਤੁਸੀਂ ਰਾਤ ਨੂੰ ਡਿਪ ਕਰਕੇ ਰੱਖ ਦਿਓ।
ਉਹ ਉੱਠਦੇ ਪੂਰੇ ਪੂਰੇ ਟਾਈਮ ਨੇ। ਜੀ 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 ਜੀ
ਇੱਕ ਚਮਚ ਤੁਸੀਂ ਮੂੰਗਫਲੀ ਦਾ ਭਿਓ ਲਓ, ਕੱਚੀ ਮੂੰਗਫਲੀ।
ਠੀਕ ਹੈ।
5 ਤੋਂ 7, ਅਗਰ ਤੁਹਾਡਾ ਬੱਚਾ 5 ਸਾਲ ਦਾ, ਠੀਕ ਹੈ ਨਾ ਜੀ, 5 ਤੋਂ 7 ਬਦਾਮ ਭਿਓ ਲਓ, ਅੱਧਾ ਚਮਚ ਜਿਹੜੇ ਆਪਣੇ ਸਫੈਦ ਤਿਲ ਨੇ ਇਹ ਭਿਓ ਲਓ, ਆਹ ਨਾਰੀਅਲ ਗਿਰੀ ਹੈ, ਠੀਕ ਹੈ ਜੀ, ਨਾਰੀਅਲ ਗਿਰੀ।
ਠੀਕ ਹੈ। ਠੀਕ ਹੈ। ਹੂੰ।
ਤੇ ਆਹ ਹੈ ਆਪਣਾ ਜਿਹੜਾ ਤੁਸੀਂ ਪੁੱਛਦੇ ਸੀ ਵੀ ਇਹ ਕੀ ਚੀਜ਼ ਹੈ, ਬਾਂਸ ਦਾ ਮੁਰੱਬਾ ਹੈ। ਠੀਕ ਹੈ, ਇਹਦੇ ਜਿਹੜਾ ਬੱਚਾ ਇਹਦਾ, ਹਾਂ, ਬਾਂਸ ਦਾ ਦਰਖਤ ਹੁੰਦਾ ਹੈ।
ਅੱਛਾ, ਇਹ ਬਾਂਸ ਦਾ ਜਿਹੜਾ ਦਰਖਤ ਹੁੰਦਾ ਜੀ ਉਹ?
ਉਹਦੇ ਜਿਹੜੇ ਬੈਂਬੂ ਸ਼ੂਟ ਹੁੰਦੇ ਨੇ ਨਾ, ਉਹਨਾਂ ਨੂੰ ਕੱਟ ਕੇ ਪੀਸ, ਇਹ ਉਹਦਾ ਮੁਰੱਬਾ ਤਿਆਰ ਕੀਤਾ ਜਾਂਦਾ ਹੈ।
ਤੇ ਫਿਰ ਬੱਚੇ ਦੀ ਹਾਈਟ ਹੈ ਜਿਹੜੀ ਉਹ ਬਾਂਸ ਵਰਗੀ ਹੋ ਜੂ?
ਹਾਂ ਬਿਲਕੁਲ, ਉਹਦੇ ਬਾਂਸ ਦੀ ਤਰ੍ਹਾਂ ਹੀ ਹੁੰਦੀ ਹੈ ਇਹਦੀ ਹਾਈਟ, ਕਿਉਂਕਿ ਇਹਦੇ ਵਿੱਚ ਕੈਲਸ਼ੀਅਮ ਹੈ, ਡਾਈਟਰੀ ਫਾਈਬਰ ਹੈ, ਠੀਕ ਹੈ ਜੀ, ਫਾਸਫੋਰਸ ਹੈ ਇਹਦੇ ਵਿੱਚ।
ਅੱਛਾ ਅੱਛਾ। ਲਓ ਜੀ, ਇਹ ਦੇਖੋ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹ ਬਾਂਸ ਦਾ ਮੁਰੱਬਾ ਹੈ।
ਠੀਕ ਹੈ,
ਮੈਂ ਤਾਂ ਪਹਿਲੀ ਵਾਰ ਸੁਣਿਆ ਬਾਂਸ ਦਾ ਮੁਰੱਬਾ। ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਬੱਚਿਆਂ ਦੀ ਹਾਈਟ ਘੱਟ ਹੈ ਉਹਨਾਂ ਵਾਸਤੇ ਇਹ ਇੱਕ ਅਸੀਂ ਕਹਿ ਲਈਏ ਕਿ ਬਹੁਤ ਕਰਾਮਾਤੀ ਨੁਸਖਾ ਫਾਰਮੂਲਾ ਹੈ। ਇਹ ਬਾਂਸ ਦਾ ਮੁਰੱਬਾ ਵੀ ਇਹਦੇ ਵਿੱਚ ਪਾਉਣਾ ਜੀ?
ਹਾਂਜੀ, ਇਹਦੇ ਵਿੱਚ ਸਾਰੀਆਂ ਚੀਜ਼ਾਂ ਮਿਕਸ ਕਰਕੇ ਇੱਕ ਗਲਾਸ ਪਾਣੀ ਦਾ ਪਾ ਲਓ, ਇਹ ਤੁਹਾਡਾ ਸੁਪਰ ਬੂਸਟ ਮਿਲਕ ਬਣ ਜਾਊਗਾ।
ਅੱਛਾ ਜੀ। ਅੱਛਾ।
ਇਹਨੂੰ ਆਪਾਂ ਸੁਪਰ ਬੂਸਟ ਕਹਿੰਦੇ ਆ। ਸਵੇਰੇ ਤੁਸੀਂ ਖਾਣਾ ਨਹੀਂ ਖਾ ਗਿਆ ਬੱਚਾ, ਕੋਈ ਦਿੱਕਤ ਨਹੀਂ, ਕੁਝ ਵੀ ਖਾਧਾ ਨਹੀਂ ਉਹਨੇ, ਕੋਈ ਦਿੱਕਤ ਨਹੀਂ, ਬਸ ਸਵੇਰੇ ਉੱਠਦੇ ਪਾਣੀ ਦੇ ਦਿਓ ਉਹਨੂੰ ਥੋੜਾ ਜਿਹਾ।
ਹੂੰ।
ਉਸ ਤੋਂ ਬਾਅਦ ਜਦੋਂ ਸਕੂਲ ਜਾਣ ਲੱਗਿਆ ਉਹਨੂੰ ਇਹ ਸੁਪਰ ਬੂਸਟ ਮਿਲਕ ਦੇ ਦਿਓ, ਪੂਰੇ ਦਿਨ ਉਹਦੇ 'ਚ ਐਨਰਜੀ ਰਹੂਗੀ ਤੇ ਵਧੀਆ ਘਰ ਆ ਕੇ ਖਾਣਾ ਵੀ ਖਾਊਗਾ ਉਹ ਪ੍ਰੋਪਰ ਦੁਪਹਿਰ ਨੂੰ ਜਦੋਂ ਆਊਗਾ ਆਫਟਰ ਸਕੂਲ।
ਕੀ ਬਾਤ। ਹੂੰ ਹੂੰ ਹੂੰ।
ਠੀਕ ਹੈ ਜੀ, ਸਾਰੀਆਂ ਚੀਜ਼ਾਂ ਇਹਦੇ ਵਿੱਚ, ਸਾਰੇ ਵਿਟਾਮਿਨਸ।
ਮਤਲਬ ਰੋਟੀ ਵਾਲੇ ਡੱਬੇ ਨੂੰ ਟੁੱਟ ਕੇ ਪਊਗਾ।
ਹਾਂ ਬਿਲਕੁਲ ਬਿਲਕੁਲ, ਕਿਉਂਕਿ ਜਿਹੜੀਆਂ ਕੁਦਰਤੀ ਚੀਜ਼ਾਂ ਨੇ ਨਾ ਇਹਦੇ ਵਿੱਚ ਆਪਣੇ,
ਹਾਂ, ਮੈਂ ਕਿਉਂਕਿ ਮੈਂ ਬਹੁਤ ਵਾਰ ਦੇਖਿਆ ਜੀ ਡਾਕਟਰ ਸਾਹਿਬ, ਜਦੋਂ ਨਾ ਮੈਂ ਵੀ ਕਈ ਵਾਰ ਜਦੋਂ ਟਾਈਮ ਹੁੰਦਾ ਤਾਂ ਮੈਂ ਬੱਚੇ ਨੂੰ ਬਾਹਰ ਲੈ ਕੇ ਜਾਂਦਾ, ਮਿੱਟੀ 'ਚ, ਰੇਤੇ 'ਚ, ਪਾਰਕ ਦੇ ਵਿੱਚ ਕਈ ਵਾਰ ਹੁੰਦਾ ਜਦੋਂ ਘੁਮਾਉਣੇ ਫਿਰਾਉਣੇ ਆ ਤੇ ਘਰ ਆ ਕੇ ਉਹ ਐਂ ਟੁੱਟ ਕੇ ਪੈਂਦੇ ਨੇ, ਜਿਨ੍ਹਾਂ ਨੂੰ ਅਸੀਂ ਮਿੰਨਤਾਂ ਕਰਦੇ ਹਾਂ ਕਿ ਕੁਝ ਖਾ ਲਓ, ਕੁਝ ਖਾ ਲਓ, ਤੇ ਜਦੋਂ ਬਾਹਰੋਂ ਘੁਮਾ ਫਿਰਾ ਕੇ ਲੈ ਕੇ ਆਈਦਾ ਤੇ ਫਿਰ ਉਹ ਐ ਪੈਂਦੇ ਨੇ ਜੀ ਟੁੱਟ ਕੇ। ਉਸ ਤਰੀਕੇ ਨਾਲ ਕੰਮ ਕਰੇਗਾ ਸਾਰਾ ਨੁਸਖਾ ਇਹ?
ਹਾਂਜੀ ਬਿਲਕੁਲ ਉਸ ਤਰ੍ਹਾਂ ਹੀ ਕੰਮ ਕਰੂਗਾ। ਤਾਂ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸੀ, ਇਹ ਫਿਜ਼ੀਕਲ ਐਕਟੀਵਿਟੀ ਜਦੋਂ ਤੁਸੀਂ ਬੱਚੇ ਦੀ ਕਰਾਓਗੇ, ਉਹਨਾਂ ਨੂੰ ਘਰਾਂ ਤੋਂ ਬਾਹਰ ਕੱਢੋ, ਮਿੱਟੀ 'ਚ ਲੈ ਕੇ ਆਓ, ਠੀਕ ਹੈ, ਕੋਈ ਤੁਹਾਡੇ ਨੇੜੇ ਪਾਰਕ ਹੈ, ਗਾਰਡਨ ਹੈ, ਚਲੋ ਨਹੀਂ ਡੇਲੀ ਟਾਈਮ ਛੱਡ ਦਿਓ, ਵਨਸ ਵੀਕਲੀ ਤਾਂ ਕਰ ਹੀ ਸਕਦੇ ਹਾਂ ਆਪਾਂ, ਹਫਤੇ 'ਚ ਇੱਕ ਦਿਨ ਤਾਂ ਕਰ ਸਕਦੇ ਹਾਂ, ਸੰਡੇ ਨੂੰ ਕਰ ਲਓ ਯਾਰ ਬੱਚੇ ਦੇ ਇੱਕ ਘੰਟਾ ਮਿਹਨਤ।
ਹੂੰ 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 ਹੂੰ।
ਅਗਰ ਉਹ ਇੱਕ ਘੰਟਾ ਵੀ ਸੰਡੇ ਨੂੰ ਵੀ ਖੇਡ ਲੈਂਦਾ ਤਾਂ ਵੀ ਕਾਫੀ ਹੱਦ ਤੱਕ ਆਪਣੀ ਜਿਹੜੀਆਂ ਪ੍ਰੋਬਲਮ ਨੇ ਉਹ ਹੱਲ ਹੋ ਜਾਣਗੀਆਂ।
ਜੀ ਜੀ ਜੀ।
ਠੀਕ ਹੈ ਜੀ, ਉਹ ਫਿਰ ਭੁੱਖ ਤਾਂ ਲੱਗੂਗੀ ਜਦੋਂ ਬੱਚਾ ਫਿਜ਼ੀਕਲ ਐਕਟੀਵਿਟੀ ਭੱਜੂਗਾ, ਨੱਠੂਗਾ, ਉਹਨੂੰ ਭੁੱਖ ਤਾਂ ਲੱਗਣੀ ਹੈ ਨਾਰਮਲ।
ਤੇ ਜੀ ਜੀ ਜੀ।
ਠੀਕ ਹੈ, ਜਦੋਂ ਘਰ ਬੈਠ ਕੇ ਮੋਬਾਈਲ ਦੇਖੂਗਾ ਫਿਰ ਤਾਂ ਕੁਝ ਵੀ ਨਹੀਂ ਹੋਣਾ, ਠੀਕ ਹੈ, ਫਿਰ ਤਾਂ ਬਿਮਾਰ ਹੀ ਹੋਊਗਾ।
<laughs> ਤੇ ਫਿਰ ਜੀ ਜੀ, ਤੇ ਫਿਰ ਇਹ ਨੁਸਖਾ ਹੁਣ ਸਾਨੂੰ ਦੱਸ ਦਿਓ ਜੀ, ਇਹ ਨੁਸਖਾ ਕੀ ਕਿਵੇਂ ਕਿਸ ਤਰੀਕੇ ਨਾਲ ਬਣਾਉਣਾ ਹੈ, ਤੇ ਅਸੀਂ ਤੁਹਾਨੂੰ ਨੁਸਖਾ ਬਣਾਉਣਾ ਵੀ ਸਿਖਾਉਣਗੇ ਡਾਕਟਰ ਸਾਹਿਬ ਕਿ ਕਿਵੇਂ ਕਿਵੇਂ ਇੱਕ ਇੱਕ ਚਮਚਾ ਹੈ, ਅੱਧਾ ਚਮਚਾ ਇੱਕ।
ਇੱਕ ਚਮਚਾ ਮੂੰਗਫਲੀ ਦਾ ਲੈਣਾ ਆਪਾਂ ਨੇ, 5 ਤੋਂ 7 ਬਦਾਮ ਲੈ ਲੈਣੇ ਨੇ ਆਪਾਂ, ਤੇ ਅੱਧਾ ਚਮਚਾ ਆਪਾਂ ਸਫੈਦ ਤਿਲ, ਤੇ 15 ਗ੍ਰਾਮ ਤੁਸੀਂ ਨਾਰੀਅਲ ਗਿਰੀ ਲੈ ਸਕਦੇ ਹੋ, 15 ਤੋਂ 20 ਗ੍ਰਾਮ ਜੇ ਅਗਰ ਬੱਚਾ 5 ਸਾਲ ਦਾ, ਬੜਾ ਥੋੜੀ ਜ਼ਿਆਦਾ ਲੈ ਲਓਗੇ।
ਠੀਕ ਹੋ ਗਿਆ ਜੀ। ਠੀਕ ਹੈ ਜੀ। ਹੂੰ। ਠੀਕ ਹੈ।
ਇਹ ਵੀ ਸੇਮ ਆਪਾਂ ਨੇ 15 ਤੋਂ 20 ਗ੍ਰਾਮ ਆਪਾਂ ਨੇ ਮੁਰੱਬਾ ਲੈ ਲੈਣਾ, ਬਾਂਸ ਦਾ ਮੁਰੱਬਾ ਜਿਹੜਾ ਆਪਾਂ ਕਹਿੰਦੇ ਆ।
ਠੀਕ, ਇਹ ਵੈਸੇ ਵੀ ਖਾਧਾ ਜਾ ਸਕਦਾ ਜੀ?
ਇਹ ਵੈਸੇ ਵੀ ਖਾ ਸਕਦੇ ਹੋ।
ਅੱਛਾ, ਟੇਸਟ ਕਰਕੇ ਦੇਖ ਲਈਏ ਜੀ ਅਸੀਂ।
ਹਾਂਜੀ ਹਾਂ, ਟੇਸਟ ਬਹੁਤ ਵਧੀਆ ਇਹਦਾ, ਵੈਸੇ ਵੀ ਖਾ ਸਕਦੇ ਹੋ ਇਹਨੂੰ।
ਇਹਦੇ ਵਿੱਚ ਹੀ ਆਪਾਂ ਪਾ ਲਾਂਗੇ, ਗ੍ਰਾਈਂਡਰ ਦੇ ਵਿੱਚ ਹੀ ਪਾ ਲਾਂਗੇ ਸਾਰਾ ਕੁਝ।
ਸ਼ਾਨਦਾਰ ਹੈ। ਪਾਣੀ ਸਮੇਤ ਜੀ?
ਹਾਂਜੀ ਹਾਂ, ਪਾਣੀ ਇੱਕ ਗਲਾਸ ਪਾਣੀ ਦਾ ਨਾਲ ਹੀ ਚੱਲ ਜਾਊਗਾ, ਇੱਕ ਗਲਾਸ ਹੀ ਹੋਊਗਾ ਕਰੀਬ ਇਹਦੇ ਵਿੱਚ। ਠੀਕ ਹੈ ਜੀ, ਆਹ ਤਿਲ ਹੋ ਗਏ।
ਇਹ ਬਾਂਸ ਦਾ ਮੁਰੱਬਾ ਤਾਂ ਟੇਸਟੀ ਬੜਾ ਜੀ।
ਤਾਂ ਬਹੁਤ ਟੇਸਟੀ ਹੈ, ਨਿਊਟ੍ਰੀਸ਼ਨ ਦੇ ਪੱਖੋਂ ਤਾਂ ਹੈ ਹੀ ਹੈ, ਨਾਲ ਇਹਦਾ ਟੇਸਟ ਵੀ ਬਹੁਤ ਵਧੀਆ। ਜਿਹੜਾ ਤੁਸੀਂ ਗੱਲ ਕਰਦੇ ਹੋ ਨਾ ਬੱਚੇ ਫਰੂਟ ਨਹੀਂ ਖਾਂਦੇ, ਦੇਖੋ ਮਿਹਨਤ ਤਾਂ ਪੇਰੈਂਟਸ ਨੂੰ ਕਰਨੀ ਪੈਣੀ ਹੈ। ਠੀਕ ਹੈ, ਆਹ ਹੋ ਗਿਆ ਆਪਣਾ ਨਾਰੀਅਲ ਗਿਰੀ।
ਠੀਕ ਹੈ ਜੀ।
ਠੀਕ ਹੈ ਜੀ, ਮਿਹਨਤ ਤਾਂ ਆਪਾਂ ਨੂੰ ਕਰਨੀ ਪੈਣੀ ਹੈ ਇੱਕ ਵਾਰ। ਇਹ ਟੇਸਟ ਪੱਖੋਂ ਵੀ ਅਗਰ ਤੁਹਾਨੂੰ ਲੱਗਦਾ ਹੈ ਕਿ ਬੱਚਾ ਫਿਰ ਵੀ ਨਹੀਂ ਲੈ ਰਿਹਾ, ਇਹਦੇ ਵਿੱਚ ਦੇਸੀ ਖੰਡ ਪਾ ਸਕਦੇ ਹੋ ਤੁਸੀਂ ਟੇਸਟ ਨੂੰ ਇਨਹੈਂਸ ਕਰਨ ਲਈ।
ਠੀਕ ਹੈ, ਮਿੱਠਾ ਬਣ ਜਾਏ।
ਠੀਕ ਹੈ, ਚੀਨੀ ਨਾ ਪਾਓ, ਚੀਨੀ ਵਧੀਆ ਚੀਜ਼ ਨਹੀਂ ਹੈ ਬੱਚਿਆਂ ਲਈ।
ਠੀਕ ਹੈ।
ਦੇਸੀ ਖੰਡ ਪਾ ਲਓ ਜਾਂ ਧਾਗੇ ਵਾਲੀ ਮਿਸ਼ਰੀ ਕੁੱਟ ਕੇ ਰੱਖ ਲਓ, ਠੀਕ ਹੈ ਨਾ, ਉਹਦਾ ਇੱਕ ਚਮਚ ਪਾ ਲਓ।
ਅੱਛਾ, ਇਹ ਪੋਸੀਬਲ ਹੈਗਾ ਕਿ ਸਾਰਾ ਕੁਝ ਬਣਾ ਕੇ ਅਸੀਂ 2-3 ਡ੍ਰੌਪ ਇਹਦੇ ਵੀ ਪਾ ਦਈਏ ਵਿੱਚ?
ਹਾਂਜੀ, ਇਹ ਵੀ ਪਾ ਸਕਦੇ ਹੋ ਤੁਸੀਂ।
ਪਾ ਸਕਦੇ ਹਾਂ ਜੀ ਆਪਾਂ?
ਵੈਸੇ ਇਹਨੂੰ ਇਕੱਲੇ ਨੂੰ ਦੋ, ਸਵੇਰੇ ਖਾਲੀ ਪੇਟ ਦੋ, ਉਹ ਜ਼ਿਆਦਾ ਵਧੀਆ।
ਠੀਕ ਹੈ।
ਹਾਂਜੀ।
ਲਓ ਜੀ, ਜਿਹੜਾ ਨੁਸਖਾ ਹੈਗਾ ਸੁਪਰ ਸ਼ੇਕ ਹੈ, ਦੇਖੋ ਤੁਸੀਂ ਬਣ ਰਿਹਾ ਹੈ।
ਇਹ 5 ਮਿੰਟ 'ਚ ਬਣ ਕੇ ਤਿਆਰ ਹੋ ਜਾਊਗਾ।
ਅੱਛਾ ਜੀ।
ਠੀਕ ਹੈ ਜੀ, ਇਹ ਆਪਾਂ ਬੱਚਿਆਂ ਨੂੰ ਸਵੇਰੇ ਦੋ, ਸਕੂਲ ਜਾਣ ਲੱਗੇ ਉਹਨੂੰ ਕੋਈ ਦਿੱਕਤ ਹੀ ਨਹੀਂ, ਮਤਲਬ ਨਾ ਤੁਹਾਨੂੰ ਰੋਟੀ ਦੀ ਟੈਨਸ਼ਨ, ਨਾ ਤੁਹਾਨੂੰ ਇਹ ਟੈਨਸ਼ਨ ਵੀ ਸਵੇਰੇ ਦੁੱਧ ਨਹੀਂ ਹੈ, ਚਾਹ ਨਹੀਂ ਲੈ ਕੇ ਗਿਆ, ਸਾਰਾ ਕੁਝ ਇਹਦੇ ਵਿੱਚ ਹੀ ਆ ਜਾਣਾ ਹੈ।
ਜਿਹੜੇ ਬੱਚਿਆਂ ਦੇ ਗੇੜੇ ਡਾਕਟਰਾਂ ਕੋਲ ਲੱਗਦੇ ਨੇ ਹਰ ਦੂਜੇ ਦਿਨ, ਹਰ ਪੰਜਵੇਂ ਦਿਨ, ਕਦੇ ਕੁਝ ਹੋ ਗਿਆ, ਕਦੇ ਕੁਝ ਹੋ ਗਿਆ, ਕਦੇ ਦਾਦਾ ਲਈ ਜਾ ਰਿਹਾ, ਕਦੇ ਦਾਦੀ ਲਈ ਜਾ ਰਹੀ ਹੈ, ਕਦੇ ਮਾਂ ਲਈ ਜਾ ਰਿਹਾ, ਕਦੇ ਪਿਓ ਲਈ ਜਾ ਰਿਹਾ, ਕਦੇ ਚਾਚਾ ਲਈ ਜਾ ਰਿਹਾ, ਕਦੇ ਤਾਇਆ ਲਈ ਜਾ ਰਿਹਾ, ਸਾਰੇ ਖਾਨਦਾਨ ਨੂੰ ਵਕਤ ਪਾਇਆ ਹੁੰਦਾ ਹੈ। ਡਾਕਟਰਾਂ ਦੇ ਗੇੜੇ ਹਟਾਏਗਾ ਇਹ ਸ਼ੇਕ?
ਬਿਲਕੁਲ, ਮੈਂ ਤਾਂ ਉਹੀ ਚੀਜ਼ ਕਹਿ ਕੇ ਹਟਿਆ, ਜਿਹੜੇ ਬੱਚਿਆਂ ਨੂੰ ਰੀਕਰੈਂਟ ਮਤਲਬ ਅਪਰ ਰੈਸਪੀਰੇਟਰੀ ਟਰੈਕਟ, ਸਭ ਤੋਂ ਜ਼ਿਆਦਾ ਬੱਚਾ ਬਿਮਾਰ ਕਿੱਥੋਂ ਹੁੰਦਾ? ਉਹਨੂੰ ਗਲਾ ਖਰਾਬ ਹੁੰਦਾ, ਗਲੇ ਤੋਂ ਬੁਖਾਰ, ਖਾਂਸੀ, ਠੀਕ ਹੈ ਨਾ, ਜ਼ੁਕਾਮ, ਸਾਰਾ ਕੁਝ ਇੱਥੋਂ ਹੀ ਸਟਾਰਟ ਹੁੰਦਾ।
ਬਿਲਕੁਲ ਠੀਕ।
50% ਅਪਰ ਰੈਸਪੀਰੇਟਰੀ ਟਰੈਕ ਇਨਫੈਕਸ਼ਨ ਹੁੰਦਾ। ਉਹ ਕਿਉਂ ਹੁੰਦਾ? ਕਿਉਂਕਿ ਆਪਣੀ ਬੱਚੇ ਦੀ ਇਮਿਊਨਿਟੀ ਹੈ ਨਹੀਂ।
ਓਕੇ।
ਇਮਿਊਨਿਟੀ ਕਿਉਂ ਨਹੀਂ ਹੈ? ਕਿਉਂਕਿ ਸਾਡਾ ਖਾਣ ਪਾਣ ਇਹ ਨਹੀਂ ਹੈ।
ਖਾਣ ਪਾਨ।
ਦੂਸਰਾ, ਆਪਾਂ ਉਹਨੂੰ ਧਰਤੀ ਤੇ ਨਹੀਂ ਕੱਢਦੇ, ਨੰਗੇ ਪੈਰ ਨਹੀਂ ਕੱਢਦੇ, ਫਿਜ਼ੀਕਲੀ ਉਹਨੂੰ ਖੇਡਣ ਨਹੀਂ ਦਿੰਦੇ, ਠੀਕ ਹੈ ਨਾ। ਅਗਰ ਤੁਸੀਂ ਇਹ ਚੀਜ਼ ਤੇ ਆ ਜਾਓਗੇ ਤਾਂ ਤੁਹਾਡਾ ਜਿਹੜਾ ਇਮਿਊਨਿਟੀ ਬੂਸਟ ਹੋਊਗੀ। ਇਮਿਊਨਿਟੀ ਬੂਸਟ ਹੋਣ ਨਾਲ ਕੀ ਹੈ ਕਿ ਤੁਹਾਡੇ ਗੇੜੇ ਘੱਟ ਜਾਣੇ। ਸਾਰਾ ਆਪਣਾ ਖੇਡ ਜਿਹੜਾ ਇਮਿਊਨਿਟੀ ਦਾ, ਠੀਕ ਹੈ ਨਾ, ਇਮਿਊਨਿਟੀ ਦਾ ਬੱਚਿਆਂ ਦਾ ਖਾਸ ਕਰਕੇ ਹੈ, ਠੀਕ ਹੈ ਨਾ, ਖੇਡ ਇਮਿਊਨਿਟੀ ਦਾ।
ਜੀ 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 ਜੀ। ਹੂੰ ਹੂੰ।
ਜਦੋਂ ਤੁਸੀਂ ਆਪਣੀ ਇਮਿਊਨਿਟੀ ਦੇ ਕੰਮ ਕਰ ਲਿਆ ਤਾਂ ਨੈਚੁਰਲੀ ਹੈ ਕਿ ਗੇੜੇ ਤਾਂ ਤੁਹਾਡੇ ਹਟ ਗਏ ਫਿਰ ਬੱਚਿਆਂ ਦੇ।
ਜੀ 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 ਜੀ।
ਠੀਕ ਹੈ।
ਸੋ ਦੇਖੋ ਤੁਸੀਂ, ਜਿਹੜਾ ਸ਼ੇਕ ਹੈਗਾ ਇੱਕਦਮ ਤਿਆਰ ਹੈ। ਡਾਕਟਰ ਸਾਹਿਬ, ਇਹ ਇੱਕ ਗਲਾਸ ਹੋ ਜਾਂਦਾ ਜੀ? ਇੱਕ ਗਲਾਸ ਹੋ ਗਿਆ ਉਹ?
ਹਾਂਜੀ, ਇੱਕ ਗਲਾਸ ਹੋ ਗਿਆ।
ਹੂੰ ਹੂੰ।
ਇਹਨੂੰ ਆਪਾਂ ਹਰੀ ਸ਼ਾ ਕੱਢ ਕੇ ਇਹਦੇ ਵਿੱਚ ਪਾ ਰਹੇ ਹਾਂ।
ਜੀ।
ਇਹ ਬਿਲਕੁਲ ਮਿਲਕ ਦੀ ਸ਼ਕਲ ਦਾ ਹੀ ਬਣੂਗਾ, ਠੀਕ ਹੈ। ਜਿਹੜੇ ਬੱਚੇ ਮਤਲਬ ਉਹ ਮਿਲਕ ਨਹੀਂ ਪੀਂਦੇ, ਉਹ ਇਹ ਮਿਲਕ ਵੀ ਪੀਣਗੇ।
ਅੱਛਾ।
ਜਿਹੜੇ ਬੱਚੇ ਕਈ ਲਾਈਕ ਨਹੀਂ ਕਰਦੇ ਦੂਸਰੇ ਮਿਲਕ ਨੂੰ, ਆਪਣਾ ਕੌ ਮਿਲਕ ਨੂੰ ਲਾਈਕ ਨਹੀਂ ਕਰਦੇ, ਉਹ ਵੀ ਬੱਚੇ ਇਹ ਮਿਲਕ ਨੂੰ ਪੀਣਗੇ।
ਹੂੰ ਹੂੰ। ਹੂੰ
ਕਿਉਂ? ਕਿਉਂਕਿ ਉਹਦੇ ਨਾਲ ਟੇਸਟ ਕਿਤੇ ਉੱਪਰ ਹੈ ਇਹਦਾ।
ਹੂੰ। ਬਹੁਤ ਵਾਰ ਹੁੰਦਾ ਜੀ, ਉਹ ਕਈ ਮਾਵਾਂ ਹੈਗੀਆਂ ਨੇ ਕੌਫੀ ਰਲਾ ਦਿੰਦੇ ਨੇ, ਕੁਛ ਹੋਰ ਤਾਂ ਨਹੀਂ ਕੋਈ ਰਲਾਉਣਾ?
ਇਹਦੇ ਵਿੱਚ ਕੁਝ ਨਹੀਂ। ਜੇ ਤੁਸੀਂ ਕਈ ਬੱਚੇ ਇਹ ਹੁੰਦੇ ਨੇ ਨਾ ਵੀ ਮਿੱਠਾ ਲੈਣਾ, ਤਾਂ ਮਿੱਠੇ ਦੇ ਵਿੱਚ ਤੁਸੀਂ ਇਹ ਕਰ ਸਕਦੇ ਹੋ, ਜਿਸ ਤਰ੍ਹਾਂ ਆਪਾਂ ਖੰਡ, ਦੇਸੀ ਖੰਡ ਜਾਂ ਮਿਸ਼ਰੀ ਵਗੈਰਾ, ਧਾਗੇ ਵਾਲੀ ਮਿਸ਼ਰੀ, ਦੂਸਰੀ ਨਹੀਂ ਜਿਹੜੀ ਕਿਊਬਸ ਜੇ ਨੇ ਉਹਦਾ ਜਿੰਨੀ ਦੀ ਉਹ ਹੁੰਦੀ ਹੈ, ਉਹ ਨਹੀਂ, ਆਪਾਂ ਧਾਗੇ ਵਾਲੀ ਮਿਸ਼ਰੀ ਆਪਾਂ ਐਡ ਕਰ ਸਕਦੇ ਹਾਂ ਇਹਦੇ ਵਿੱਚ।
ਹੂੰ ਹੂੰ। ਜੀ ਜੀ। ਹੂੰ ਹੂੰ। ਹੂੰ ਹੂੰ। ਠੀਕ ਹੈ।
ਠੀਕ ਹੈ ਜੀ, ਬਸ ਬਸ ਇੰਨਾ ਕੁ ਦੇ ਦਿਓ।
ਕੀ ਬਾਤ ਹੈ! ਲਓ ਜੀ, ਜਿਹੜਾ ਸੁਪਰ ਬੂਸਟ ਜਿਹੜਾ ਸ਼ੇਕ ਹੈਗਾ ਇੱਕਦਮ ਤਿਆਰ ਹੈ। ਔਰ ਇੰਨਾ ਕੁ ਜੇ ਇਹ ਸ਼ੁਰੂਆਤ ਇੰਨੇ ਕੁ ਤੋਂ ਕਰ ਸਕਦੇ ਹਾਂ ਜੀ?
ਇੰਨੇ ਕੁ ਤੋਂ ਕਰ ਲੈਣ, ਕਿਉਂਕਿ ਇਹ ਕੋਈ ਵੀ ਸਟੈਪ ਹੈ ਨਾ, ਹੌਲੀ ਹੌਲੀ ਵੈਸੇ ਚੜ੍ਹਨਾ ਚਾਹੀਦਾ। ਠੀਕ ਹੈ, ਤੁਸੀਂ ਦੋ ਬੱਚੇ ਨੇ, ਇੱਕ ਗਲਾਸ ਬਣਾ ਲਓ, ਹਾਫ ਹਾਫ ਦੇ ਦਿਓ ਉਹਨਾਂ ਨੂੰ।
ਠੀਕ ਹੈ, ਠੀਕ ਹੈ।
ਸਟਾਰਟਿੰਗ ਘੱਟ ਤੋਂ ਕਰ ਲਓ, ਜਿਸ ਤਰ੍ਹਾਂ ਹੀ ਬੱਚਾ ਲਾਈਕ ਕਰੂਗਾ ਇਹਨੂੰ।
ਕਿਹੜੇ ਸਾਲ ਤੋਂ ਦਿੱਤਾ ਜਾ ਸਕਦਾ ਜੀ?
ਅਗਰ 2 ਸਾਲ ਦਾ ਬੱਚਾ ਵੀ, ਉਹ ਵੀ ਲੈ ਸਕਦਾ, ਇਹਨੂੰ ਤਾਂ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ।
2 ਸਾਲ ਦਾ ਬੱਚਾ ਵੀ ਲੈ।
2 ਸਾਲ ਦਾ ਬੱਚਾ ਵੀ ਲੈ ਸਕਦਾ, ਅਡਲਟ ਵੀ ਲੈ ਸਕਦਾ, ਨਾਰਮਲ ਬੰਦੇ ਜਿਸ ਤਰ੍ਹਾਂ ਆਪਾਂ ਵੀ ਲੈ ਸਕਦੇ ਹਾਂ, ਕੋਈ ਨੁਕਸਾਨ ਨਹੀਂ ਹੈ ਇਹਦਾ।
ਜੀ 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 ਜੀ। ਅੱਛਾ, ਉਹਨਾਂ ਨੂੰ ਕੀ ਫਾਇਦਾ ਹੋਊਗਾ ਜੀ?
ਉਹਨਾਂ ਨੂੰ ਜਿਸ ਤਰ੍ਹਾਂ ਅੱਜ ਆਪਾਂ ਵੀ ਤਾਂ ਇਹੀ ਕੁਝ ਕਰ ਰਹੇ ਹਾਂ, ਹਰ ਬੰਦਾ ਅੱਜ ਦੇ ਪ੍ਰੈਜ਼ੈਂਟ ਸਿਨੈਰੀਓ ਦੇ ਵਿੱਚ ਭੱਜ ਦੌੜ ਦੇ ਵਿੱਚ ਇੰਨਾ ਕਿ ਉਹ ਆਪਣਾ ਖਾਣੇ ਪੀਣ ਦਾ ਧਿਆਨ ਨਹੀਂ ਰੱਖਦਾ ਕਿਤੋਂ।
ਹੂੰ ਹੂੰ
ਜਿਸ ਤਰ੍ਹਾਂ ਘਰੋਂ ਆਪਾਂ ਦੁਪਹਿਰ ਦਾ ਖਾਣਾ ਨਹੀਂ, ਬਾਹਰ ਕੁਝ ਖਾ ਲਾਂਗੇ, ਠੀਕ ਹੈ ਨਾ। ਅਗਰ ਇਹ ਚੀਜ਼ ਲਈ ਹੋਊਗੀ ਤਾਂ ਤੁਹਾਨੂੰ ਭੁੱਖ ਵੀ ਨਹੀਂ ਲੱਗਦੀ।
ਓਕੇ।
ਇੱਕ ਨਿਊਟ੍ਰੀਸ਼ਨਲ ਤੁਸੀਂ ਸਾਰਾ ਕੁਝ ਪੂਰਾ ਰੱਖੋਗੇ ਆਪਣੀ ਬਾਡੀ ਦੇ ਵਿੱਚ। ਹਾਂਜੀ ਬਿਲਕੁਲ, ਇਹ ਤਾਂ ਸਾਰਾ ਕੁਝ ਆ ਗਿਆ ਨਾ, ਚਾਰ ਚੀਜ਼ਾਂ ਪੰਜ ਚੀਜ਼ਾਂ ਆ ਗਈਆਂ ਇਹਦੇ ਵਿੱਚ। ਅਗਰ ਹੋਰ ਇਹਨੂੰ ਬੂਸਟ ਕਰਨਾ, ਤੁਸੀਂ ਖੰਡ ਪਾ ਲਓਗੇ ਬਸ ਇਹਦੇ ਵਿੱਚ ਦੇਸੀ।
ਜਿੰਨਾ ਇਹ ਤਾਂ ਜਿੰਨਾ ਟੇਸਟੀ ਬਣਿਆ ਜੀ, ਮੈਨੂੰ ਲੱਗਦਾ ਜੇ ਬੱਚਿਆਂ ਦੇ ਹੱਥ ਲੱਗ ਗਿਆ, ਕਿਸੇ ਦੇ ਵੀ ਹੱਥ ਲੱਗਿਆ ਨਹੀਂ ਕਰਨਾ ਇੱਕ ਗਲਾਸ ਵੀ।
ਬਿਲਕੁਲ, ਇਹ ਤਾਂ ਹੈ, ਉਹ ਤਾਂ ਲੱਗ ਜਾਣਗੇ ਪੀਣ। ਜਿਸ ਤਰ੍ਹਾਂ ਤੁਸੀਂ ਟੇਸਟ ਦੀ ਗੱਲ ਕਰਦੇ ਨਾ, ਬੱਚੇ ਕੁਝ ਵੀ ਖਾਂਦੇ ਪੀਂਦੇ ਨਹੀਂ, ਤਾਂ ਆਪਣੇ ਕੋਲ ਇਹ ਬੈਸਟ ਆਪਸ਼ਨ ਹੈ, ਆਪਾਂ ਇਹ ਕਰ ਸਕਦੇ ਹਾਂ।
ਜੀ ਜੀ ਜੀ। ਹਾਂਜੀ, ਹਾਂ ਹਾਂ ਹਾਂ, ਹਾਂਜੀ, ਹਾਂ। ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਜਿਹੜੇ ਬੱਚਿਆਂ ਨੂੰ ਦਿੱਕਤਾਂ ਪਰੇਸ਼ਾਨੀਆਂ ਜ਼ਿਆਦਾਤਰ ਰਹਿੰਦੀਆਂ ਨੇ, ਕੋਈ ਕਿਸੇ ਨੇ ਆਪਣੀ ਤੁਹਾਡੇ ਨਾਲ ਪ੍ਰੋਬਲਮ ਸਾਂਝੀ ਕਰਨੀ ਹੈ, ਤੁਹਾਡੇ ਨਾਲ ਮਿਲਣ ਦਾ ਰਾਬਤਾ ਕਿਵੇਂ ਹੈਗਾ, ਕਿਵੇਂ ਮਿਲਿਆ ਜਾ ਸਕਦਾ ਤੁਹਾਨੂੰ?
ਸਾਡਾ ਮੋਬਾਈਲ ਨੰਬਰ ਨੇ ਜਿਹੜੇ ਕਿ ਆਹ ਨੀਚੇ ਸਕਰੀਨ ਤੇ ਚੱਲਣਗੇ, ਠੀਕ ਹੈ ਜੀ। ਇਸ ਤੋਂ ਇਲਾਵਾ ਸਾਡਾ ਜਿਹੜਾ ਅਮਾਇਆ ਨੈਚੁਰਲ ਕਿਉਰ ਸੈਂਟਰ ਹੈ, ਜਿਹੜਾ ਨਾਭਾ ਰੋਡ ਮਲੇਰਕੋਟਲਾ 'ਚ ਹੈ, ਠੀਕ ਹੈ। ਸਵੇਰੇ ਟਾਈਮਿੰਗ 10 ਤੋਂ ਲੈ ਕੇ 4 ਵਜੇ ਤੱਕ ਹੁੰਦੀ ਹੈ ਸ਼ਾਮ ਨੂੰ ਸਾਡੀ।
ਜੀ ਜੀ ਜੀ।